ਨਿਗਾਹ ਪੇਸ਼ੈਂਟ ਦੀ ਉਹਦੇ ਆਪਣੇ ਹੱਥ ਹੈ। ਨਾ ਉਹਦੇ ਰਿਸ਼ਤੇਦਾਰਾਂ ਦੇ ਹੱਥ ਹੈ, ਨਾ ਡਾਕਟਰਾਂ ਦੇ ਹੱਥ ਹੈ। ਜੇ ਬੰਦਾ ਸਮਝਦਾ ਨਹੀਂ ਹੈ। ਖੁਰਾਕ ਫਿਰ ਵੀ ਖਾਈ ਜਾਂਦਾ ਉਸਨੇ ਪਹਿਲਾਂ ਵਰਗੀ। ਸ਼ੂਗਰ ਵੱਧੀ ਹੁੰਦੀ ਹੈ ਤਾਂ ਚਾਹੇ ਇਲਾਜ ਕਰ ਵੀ ਦਿਆਂਗੇ ਉਹਨੇ ਕੰਮ ਨਹੀਂ ਕਰਨਾ। ਉਹਨੇ ਕੰਮ ਨਹੀਂ ਕਰਨਾ। ਕੰਮ ਨਹੀਂ ਕਰਨਾ। ਹੁਣ ਬੇਸਿਕਲੀ ਨਾੜੀਆਂ ਪੰਚਰ ਨੇ। ਉਹ ਬਹੁਤ ਪੰਚਰ ਲਾਤੇ ਨੇ ਲੇਜ਼ਰ ਡੀਕ ਲਾਲ ਪਰ ਬਾਅਦ ਸ਼ੂਗਰ ਫਿਰ ਤੋਂ ਵਧਾ ਲਈ। ਤੋਂ ਨਵੇਂ ਪੰਚਰ ਹੋ ਜਾਣਗੇ। ਸਭ ਨੂੰ ਲੱਗਦਾ ਇਸ ਤਰ੍ਹਾਂ ਕੈਂਪ ਲੱਗ ਗਿਆ ਕਿ ਅੱਖ ਦਾ ਲੈਂਸ ਪੋਲੋਜੀ ਪਰ ਉਹ ਅੱਖ ਦਾ ਲੈਂਸ ਅੱਗੇ ਹੁੰਦਾ ਹੈ। ਪਰਦਾ ਪਿੱਛੇ ਹੁੰਦਾ ਹੈ ਪਰਦਾ ਪਿੱਛੇ ਹੁੰਦਾ ਹੈ ਪਰਦਾ ਪਿੱਛੇ ਹੁੰਦਾ ਤਾਂ ਪਰਦੇ ਦੀ ਜਾਂਚ ਅਲੱਗ ਕਰਾਣੀ ਜ਼ਰੂਰੀ ਹੈ ਤਾਂ ਕੁਝ ਫੈਕਟਰਸ ਨੇ ਜਿਸ ਨਾਲ ਬੰਦੇ ਨੂੰ ਸ਼ੂਗਰ ਹੈ ਉਹਦੇ ਨਾਲ ਸਫੇਦ ਮੋਤੀਆ ਵੱਧੂਗਾ ਉਹਦੇ ਨਾਲ ਕਾਲਾ ਮੋਤੀਆ ਵੀ ਖਰਾਬ ਹੋਊਗਾ ਉਹਦੇ ਨਾਲ ਆਪਣਾ ਪਰਦਾ ਵੀ ਖਰਾਬ ਹੋਊਗਾ ਇਹ ਆਪਣੀ ਅੱਖ ਹੁੰਦੀ ਹੈ ਆਪਣੀ ਕੈਮਰਾ ਵਰਗੀ ਹੁੰਦੀ ਹੈ ਤੇ ਫਰੰਟ ਪਾਰਟ ਨੂੰ ਬੋਲਦੇ ਅਸੀਂ ਕੋਰਨੀਆ ਕੋਰਨੀ ਹੁੰਦੀ ਹੈ ਜੇ ਦੀ ਅੱਖ ਦਾਨ ਕਰਦੇ ਆ ਇਹ ਚੀਜ਼ ਆਪਣੀ ਆਪ ਨਹੀਂ ਬਦਲੀ ਜਾਂਦੀ ਹੈ ਇਹਦੀ ਪਿੱਛੇ ਹੁੰਦੀ ਆਪਣੀ ਕਾਲੀ ਬੁੱਲੀ ਇਹਨੂੰ ਬੋਲਦੇ ਆਇਰਿਸ ਇਹ ਹੁੰਦੀ ਕੈਮਰਾ ਦੇ ਅਪਰਚਰ ਵਰਗੀ ਕੰਮ ਕਰਦੀ ਹੈ ਲਾਈਟ ਬੈਂ ਤੇ ਛੋਟੀ ਹੁੰਦੀ ਹੈ ਅੰਧੇਰੇ ਚ ਵੱਡੀ ਹੋ ਜਾਂਦੀ ਹੈ ਇਹ ਗੋਰੀਆਂ ਦੀ ਨੀਲੀ ਹੁੰਦੀ ਹੈ ਆਪਣੀ ਕਾਲੀ ਹੁੰਦੀ ਹੈ ਇੰਡੀਅਨ ਇੰਡੀਅਨਸ ਦੀ ਇਹ ਅੱਖ ਦਾ ਲੈਂਸ ਹੁੰਦਾ ਪਿੱਛੇ ਇਹ ਸ਼ੀਸ਼ੇ ਵਰਗਾ ਹੁੰਦਾ ਹੈ ਜੇ ਤੁੰਦਰਾ ਨੂੰ ਬੋਲਦੇ ਅਸੀਂ ਸਫੇਦ ਮੋਤੀਆ ਹਾਂਜੀ ਅੱਛਾ ਇਹ ਸਫੇ ਇਹ ਸਫੇਦ ਮੋਤੀਆ ਹੁੰਦਾ ਹੈ ਇਹ ਨਜ਼ਰ ਹੁੰਦਾ ਇਸਾ ਇਹ ਨਜ਼ਰ ਵੀ ਹੁੰਦਾ ਬਾਹਰੋਂ ਕਿ ਸਫੇਦ ਅੱਖ ਸਫੇਦ ਹੋਣੀ ਅੰਦਰੋਂ ਹਾਂਜੀ ਤੇ ਅੱਖ ਦਾ ਜਿਹੜੀ ਇਹ ਲੈਂਸ ਦਾ ਕੰਮ ਹੁੰਦਾ ਕਿ ਅੱਖ ਦੀ ਇਹ ਜਿਹੜੀ ਲਾਈਟ ਪੈਂਦੀ ਅੱਖ 'ਚ ਹੁਣ ਮੈਂ ਤੁਹਾਨੂੰ ਦੇਖ ਕੇ ਪਛਾਣ ਰਿਹਾ ਇਹ ਲਾਈਟ ਜਾਂਦੀ ਅੱਖ ਦੇ ਅੰਦਰ ਪਿਛਲੇ ਪਰਦੇ ਉੱਪਰ ਜਾ ਕੇ ਫੋਕਸ ਕਰਦੀ ਹੈ ਇਹਨੂੰ ਅਸੀਂ ਬੋਲਦੇ ਹਾਂ ਰੈਟਨਾ ਜਦ ਇਹ ਖੂਨ ਦੀ ਨਾੜੀਆਂ ਨੇ ਹੂੰ ਜਿਹੜੀ ਸ਼ੂਗਰ ਨਾਲ ਡੈਮੇਜ ਹੁੰਦੀਆਂ ਨੇ ਇਹ ਸ਼ੂਗਰ ਨਾਲ ਆਹ ਨਾੜੀਆਂ ਜਿਹੜੀਆਂ ਨੇ ਇਹ ਨਾੜੀਆਂ ਡੈਮੇਜ ਹੁੰਦੀਆਂ ਨੇ ਇੱਕ ਗੱਲ ਇੱਕ ਬਿਮਾਰੀ ਹੋਰ ਹੁੰਦੀ ਹੈ ਇੱਕ ਸਫੇਦ ਮੋਤੀਆ ਤੁਸੀਂ ਸਮਝ ਗਏ ਦੂਜਾ ਹੁੰਦਾ ਕਾਲਾ ਮੋਤੀਆ ਕਾਲਾ ਮੋਤੀਆ ਬਿਲਕੁਲ ਉਹ ਆਪਣੀ ਅੱਖ ਹੁੰਦੀ ਹੈ ਇਸ ਤਰ੍ਹਾਂ ਸੋਚੋ ਕਿ ਟੇਬਲ ਟੈਨਿਸ ਬਾਲ ਵਰਗੀ ਹੁੰਦੀ ਜਦੋਂ ਪਾ ਹਵਾ ਪੜਦੇ ਆਪਾਂ ਫੁੱਟਬਾਲ 'ਚ ਕਹਿੰਦਾ 20 ਪਾਉਂਡ ਭਰ ਲਓ ਤਾਂ ਆਖਦਾ ਪ੍ਰੈਸ਼ਰ ਵੀ ਹੁੰਦਾ ਜਿਸ ਤਰ੍ਹਾਂ ਬੋਡੀ ਦਾ ਬਲੱਡ ਪ੍ਰੈਸ਼ਰ ਹੁੰਦਾ ਹੈ ਜੇ 20 ਤੋਂ ਉੱਪਰ ਹੁੰਦਾ ਨਾਰਮਲ ਹੁੰਦਾ 10 ਤੋਂ ਲੈ ਕੇ 20 ਤੱਕ 10 ਤੋਂ ਲੈ ਕੇ 20 ਤੱਕ ਪ੍ਰੈਸ਼ਰ ਜਿਹੜਾ ਮਿਲੀਮੀਟਰ ਆਫ ਮਰਕਰੀ ਉਸ ਤੋਂ ਉੱਪਰ ਉਹਨੂੰ ਸੀ ਉਸੇ ਕਹਿੰਦੇ ਅਸੀਂ ਕਹਿੰਦੇ ਕਾਲਾ ਮੋਤੀਆ ਕਾਲਾ ਮੋਤੀਆ ਨਜ਼ਰ ਨਹੀਂ ਹੁੰਦਾ ਪਰ ਉਹ ਅੱਖ ਦਾ ਪ੍ਰੈਸ਼ਰ ਵੱਧਦਾ ਅੱਖਾਂ ਦਾ ਬੀਪੀ ਹਾਈ ਹੋ ਗਿਆ ਸੋ ਜਿਵੇਂ ਅੱਖਾਂ ਦਾ ਬੀਬੀ ਜਿਵੇਂ ਬਾਡੀ ਦਾ ਬੀਬੀ ਹੈ ਹਾਈ ਹੁੰਦਾ ਸਿੰਪਲ ਭਾਸ਼ਾ ਦੇ ਵਿੱਚ ਕਹਿ ਲਈਏ ਅੱਖਾਂ ਦਾ ਬੀਬੀ ਵਦਨ ਨੂੰ ਅਸੀਂ ਕਹਿੰਦੇ ਕਾਲਾ ਮੋਤੀਆ ਉਹਦੇ ਨਾਲ ਕੀ ਹੁੰਦਾ ਅੱਖ ਦੇ ਪਿੱਛੇ ਨਸ ਹੁੰਦੀ ਹੈ ਹੁਣ ਮੈਂ ਤੁਹਾਨੂੰ ਦੇਖ ਰਿਹਾ ਇਹ ਅੱਖ ਦੀ ਲਾਈਟ ਦੀ ਕਿਰਨਾ ਕਿਰਨਾ ਗਈਆਂ ਪਰਦੇ ਉੱਪਰ ਫੋਕਸ ਹੋ ਗਈਆਂ ਉਹ ਲਾਈਟ ਜਿਹੜੀ ਫੋਕਸ ਹੋ ਕੇ ਆਪਣੇ ਜਾਂਦੀ ਦਿਮਾਗ ਤੱਕ ਉਹ ਮੈਂ ਤੁਹਾਨੂੰ ਦੇਖ ਰਿਹਾ ਤੁਹਾਨੂੰ ਪਛਾਣ ਰਿਹਾ ਅੱਖ ਮੇਰੀ ਦੇਖ ਰਹੀ ਹੈ ਪਰ ਪਛਾਣਦਾ ਮੇਰਾ ਦਿਮਾਗ ਹੈ ਇਸਲਾ ਕੰਪਿਊਟਰ ਆਪਣਾ ਇਹ ਆਪਣਾ ਮੋਨੀਟਰ ਹੈ ਥੱਲੇ ਆਪਣਾ ਹੈਗਾ ਸੀਪੀਯੂ ਜਿਹੜੀ ਤਾਰ ਜੋੜਦੀ ਹੈ ਮੋਨੀਟਰ ਨੂੰ ਸੀਪੀਯੂ ਨਾਲ ਉਹਨੂੰ ਅਸੀਂ ਬੋਲਦੇ ਆਪਟਿਕ ਨਰਵ ਇਹਨੂੰ ਕਹਿੰਦੇ ਆ ਇਹ ਨਸ ਹੁੰਦੀ ਹੈ ਜਿਹੜੀ ਨਿਗਾ ਸਾਰੇ ਸਿਗਨਲ ਲੈ ਕੇ ਜਾਂਦੀ ਦਿਮਾਗ 'ਚ ਇਹ ਕਾਲੇ ਮੋਤੀ ਨਾਲ ਨਸ ਡੇਮੇਜ ਹੁੰਦੀ ਹੈ ਜੇਕਰ ਕਿਸੇ ਦੇ 2.300 ਹੈਗੀ ਹੈ ਉਹਨੂੰ ਉਹ ਇਗਨੋਰ ਕਰੀ ਜਾਂਦਾ ਆਪਣਾ ਕੰਮ ਜਲੀ ਜਾਂਦਾ ਜਦ ਤੱਕ ਸਾਡੇ ਕੋਲ ਆਂਦੇ ਨੇ ਉਹ ਲੇਟ ਹੋ ਜਾਂਦੇ ਨੇ ਨੇਟ ਹੋ ਜਾਂਦਾ ਤਾਂ ਜਿਹੜੇ ਬੱਚਿਆਂ ਦੀ ਸ਼ੂਗਰ ਹੈ ਕਿ ਉਹਨੇ ਵਿਦਨ ਜਦ ਤੱਕ ਜਦੋਂ ਉਹ ਸ਼ੂਗਰ ਹੋਈ ਨਾਲ ਦੀ ਨਾਲ ਉਹਨੇ ਸਾਡੇ ਕੋਲ ਪਹੁੰਚ ਜਾਣਾ ਨਹੀਂ ਤਾਂ ਉਹ ਬੱਚਿਆਂ ਨੂੰ ਇਨਸੂਲਿਨ ਦਾ ਟੀਕਾ ਨਹੀਂ ਲੱਗਿਆ ਉਹਨੇ ਦਰਿਆਣਾ ਕਾਮਾਚ ਵੀ ਹੋਸ਼ਣਾ ਉਹਨੇ ਵੀ ਹੋਸ਼ ਹੋਣਾ ਉਹਸ਼ ਹੋਣਾ ਤਾਂ ਡਾਇਗਨੋਸ ਹੋ ਹੀ ਜਾਣਾ ਹੋਣਾ ਜਿਵੇਂ ਜਿਵੇਂ ਤੁਸੀਂ ਹੁਣ ਬੱਚਿਆਂ ਦੀ ਗੱਲ ਕੀਤੀ ਹੁਣ ਜਿਵੇਂ ਜਮਾਂਦਰੋ ਦੇ ਵਿੱਚ ਨਿਕਲਣੇ ਬੱਚੇ ਪੈਦਾ ਹੁੰਦੇ ਨੇ ਉਹਨਾਂ ਨੂੰ ਤਿੰਨ ਚਾਰ ਸਾਲ ਬਾਅਦ ਸ਼ੂਗਰ ਡਿਟੈਕਟ ਹੋ ਜਾਂਦੀ ਹੈ ਤੇ ਇਸ ਨੂੰ ਲੱਗਣੇ ਸ਼ੁਰੂ ਹੋ ਜਾਂਦੇ ਨੇ ਉਹਨਾਂ ਦੀ ਨਿਗਾ ਦੇ ਉੱਤੇ ਵੀ ਬਹੁਤ ਫਰਕ ਪੈਂਦਾ ਬਿਲਕੁਲ ਬਿਲਕੁਲ ਜੇ ਆਪਾਂ ਉਹਨਾਂ ਦੇ ਉਹਨਾਂ ਦੇ ਵੀ ਆਪਾਂ ਜੇ ਕੇਸ ਪਕੜਦੇ ਆਂ ਜੇ ਕੈਚ ਕਰਦੇ ਆਂ ਆਪਾਂ ਇਲਾਜ ਜਾਨੀ ਸੰਭਵ ਹੈ ਬਿਲਕੁਲ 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 ਮੈਂ ਜਦ ਮੈਂ ਪੁਰਾਣੀ ਗੱਲ ਕਰ ਰਹੇ ਹਾਂ 30 ਸਾਲ ਪੁਰਾਣੀ ਗੱਲ ਕਰ ਰਹੇ ਹਾਂ ਮੈਂ ਹੁਣ ਪਹਿਲਾਂ ਹੀ ਤੁਹਾਨੂੰ ਅਕਰਮ ਦੀ ਗੱਲ ਕਰ ਰਿਹਾ ਸੀਗਾ ਉਹਨੂੰ ਜਨਮਾਂਦ ਤੋਂ ਸ਼ੂਗਰ ਹੈ ਇਨਸੂਲਿਨ ਵਾਲੀ ਸ਼ੂਗਰ ਹੈ ਜਦੋਂ ਉਹ ਕੈਪਟਨ ਸੀਗਾ ਪਾਕਿਸਤਾਨ ਦਾ ਫਾਸਟ ਬੋਲਰ ਸੀਗਾ ਉਹਨੂੰ ਜੋੜ ਲੱਗਦੀ ਹੁੰਨੀ ਪਰ ਤਾਂ ਵੀ ਉਹ ਇਨਸੂਲਿਨ ਦਾ ਟੀਕਾ ਲਾ ਕੇ ਨਹੀਂ ਖੇਡਦਾ ਸੀਗਾ ਇਨਸੂਲਿਨ ਦਾ ਟੀਕਾ ਲਾ ਕੇ ਹਾਂ ਉਸ ਵੇਲੇ ਕੈਪਟਨ ਹੁੰਦੇ ਬਾਜ਼ੂ ਉਹ ਵੀ ਉਹ ਕਰਦਾ ਸੀਗਾ ਤਾਂ ਮੈਂ ਕਹਿਣ ਦਾ ਮਤਲਬ ਬੰਦੇ ਦੇ ਕੇਰ ਤੇ ਹੈ ਕੇਰ ਤੇ ਹੈ ਕੇਰ ਤੇ ਜਿਹੜਾ ਬੰਦਾ ਸਮਝਦਾ ਨਹੀਂ ਹੈ ਕੇਰ ਨਹੀਂ ਕਰਦਾ ਉਹਨੇ ਵੈਸੇ ਹੀ ਜੋ ਮਰਜੀ ਅਸੀਂ ਕਰ ਲਈਏ ਕੋਈ ਇਲਾਜ ਦੇ ਕੰਮ ਨਹੀਂ ਕਰਨਾ ਹੂੰ ਕੋਈ ਦੂਰੋਂ ਆ ਰਿਹਾ ਹੈ ਆਪਾ ਆਪਾ ਕਿੰਨਾ ਸਮਾਂ ਹੋਰੇ ਮਰੀਜ਼ ਨੂੰ ਰੱਖਦੇ ਹੁੰਦੇ ਆ ਜੇ ਮੰਨ ਲਓ ਕੋਈ ਆਪਰੇਟ ਕਰਵਾਉਂਦਾ ਸ਼ੂਗਰ ਦਾ ਮਰੀਜ਼ ਆਉਂਦਾ ਤਾਂ ਕਿੰਨਾ ਕੁ ਸਮਾਂ ਹੋਰੇ ਲੱਗਦਾ ਦੇਖੋ 100 ਚੋ ਜਿਹੜੇ ਬੰਦਿਆਂ ਨੂੰ ਸ਼ੂਗਰ ਦਾ ਡੈਮੇਜ ਹੁੰਦਾ ਹੈ ਉਹਨਾਂ ਦਾ ਪਹਿਲਾਂ ਆਪਾਂ ਦਵਾਈ ਪਾ ਕੇ ਸਾਰਾ ਡਿਟੇਲ ਚੈੱਕ ਕਰਦੇ ਆਂ ਕੱਡਾ ਲੱਗਦਾ ਹੈ ਉਹਦੇ ਬਾਅਦ ਅੱਖਾਂ ਦੇ ਸਕੈਨ ਕਰਦੇ ਆਂ ਕੋਈ ਹੋਰ ਸਾਡੇ ਕੋਲ ਅਲਟਰਾਸਾਉਂਡ ਉਹ ਵੀ ਕਰਨਾ ਪੈਂਦਾ ਕਦੀ ਕਦੀ ਜੇ ਜਿਹਦਾ ਇਲਾਜ ਉਪਰਟੀ ਵਾਲਾ ਕੰਮ ਆਏ ਮਤਲਬ ਲੇਜ਼ਰ ਜਾਂ ਇੰਜੈਕਸ਼ਨ ਉਹ ਤਾਂ ਬਸ 2 ਘੰਟੇ ਆਪਾਂ ਬਸ ਪੇਜਦੇ ਆਂ ਜੇ ਤਾਂ ਕਿਸ ਨੂੰ ਆਪਰੇਸ਼ਨ ਕਰਨਾ ਪੈਂਦਾ ਉਹ ਵੀ ਓਵਰਨਾਈ 3 3-4 ਹਰ ਵਾਰ ਦਵਾ ਪੀਂਦੇ। ਪਰ ਪਹਿਲਾਂ ਸੀਗਾ ਪੇਸ਼ਣ ਰੱਖਦੇ ਸੀਗੇ। ਅੱਜਕੱਲ ਮੋਸਟਲੀ ਰੱਖਦੇ ਨਹੀਂ ਹੈਗੇ ਕਿ ਰਾਤ ਨੂੰ ਰੱਖਦੇ ਨਹੀਂ ਹੈਗੇ। ਅੱਜ ਰੱਖੇ ਅੱਜ ਰੱਖਦੇ ਨਹੀਂ ਹੈਗੇ। ਜੇ ਮੰਨ ਲਓ ਮਾਰਨਿੰਗ ਆਉਂਦਾ ਤਾਂ ਸ਼ਾਮ ਤੱਕ ਕਰ ਦੇ। ਸ਼ਾਮ ਤੱਕ ਕਰ ਪਏ। ਬਿਲਕੁਲ ਬਿਲਕੁਲ ਸਹੀ ਕਿਹਾ। ਹੂੰ। ਇਹ ਸ਼ੂਗਰ ਦੀ ਮਾਰੀ ਹੈ ਕਿ ਚੋਰ ਵਰਗੀ। ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਕਿ ਮੇਰੀ ਨਿਗਾਹ ਚਲੇ ਗਈ ਹੈ ਜਦ ਤੱਕ ਉਹ ਸਾਡੇ ਕੋਲ ਪਹੁੰਚਦਾ ਉਹ ਨਿਗਾਹ ਕਾਫੀ ਹੱਦ ਤੱਕ ਜਾ ਚੁੱਕੀ ਹੁੰਦੀ ਹੈ। ਚਾਹ ਦੀ ਕੀ ਹੁੰਦੀ ਹੈ? ਔਰ ਉਪਰੋਂ ਹੈਗੇ ਰੱਬ ਨੇ ਦੋ ਅੱਖਾਂ ਬਣਾਈਆਂ ਨੇ। ਕਈ ਵਾਰੀ ਹੁੰਦਾ ਕਿ ਇੱਕ ਅੱਖ ਦੀ ਨਿਗਾ ਚਲਦੀ ਹੈ ਬੰਦੇ ਨੂੰ ਲੱਗਦਾ ਮੈਨੂੰ ਕੋਈ ਮੋਤੀ ਆਉਣਾ ਉਹ ਬੰਦਾ ਚੈੱਕ ਨਹੀਂ ਕਰੰਦਾ ਲੈ ਕੋਈ ਕੱਲ ਪੇਸ਼ੈਂਟ ਆਇਆ ਸੀਗਾ ਉਹਨੂੰ ਲੱਗਿਆ ਕਿ ਮੇਰੇ ਮੋਤੀ ਆ ਮੋਤੀ ਆ ਉਹਨੇ ਚੈੱਕ ਨਹੀਂ ਕਰਾਈ ਜਦ ਤੱਕ ਮੇਰੇ ਕੋਲ ਆਇਆ ਤਾਂ ਪਰਦਾ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਸੀਗਾ ਤਾਂ 슈ਗਰ ਨਾਲ ਤੇ 슈ਗਰ ਨਾਲ ਅੱਖ ਦੇ ਉੱਪਰ ਬਲੀਡਿੰਗ ਹੋ ਗਈ ਸੀ ਤਾਂ ਉਹ ਹੈਗੇ ਕਿਉਂਕਿ ਦੋ ਅੱਖਾਂ ਨੇ ਕਿਸ ਨੂੰ ਹਾਰ ਦੀ ਪ੍ਰੋਬਲਮ ਹੁੰਦੀ ਹੈ ਉਹ ਤਾਂ ਵੱਜ ਜਾਂਦਾ ਪਰ ਅੱਖ ਲਈ ਪੇਸ਼ੈਂਟ ਨੂੰ ਉਪਰੋਂ ਡਾਕਟਰ ਨੂੰ ਵੀ ਕਈ ਵਾਰੀ ਕਹਿਣਾ ਪੈਂਦਾ ਹੈ ਕਿ ਆਪਣਾ ਅੱਖ ਦਾ ਪਰਦਾ ਜਰੂਰ ਚੈੱਕ ਕਰਾਓ ਜਣੀ ਇਹ ਇੰਨਾ ਜ਼ਿਆਦਾ ਜ਼ਰੂਰੀ ਹੈ ਕਿ ਇਹਨੂੰ ਜਮੇ ਲਾਈਟਲੀ ਨਹੀਂ ਲੈਣਾ ਚਾ ਚ ਜਿਹੜੇ ਬੰਦੇ ਨੂੰ ਸ਼ੂਗਰ ਹੈ ਜੇ ਪਤਾ ਲੱਗਿਆ ਆਪਾਂ ਨੂੰ ਸ਼ੂਗਰ ਹੈਗੀ ਹੈ ਤਾਂ ਉਹਨੂੰ ਐ ਕਿ ਨਾਲ ਦੀ ਨਾਲ ਆਪਣਾ ਸ਼ੂਗਰ ਟੈਸਟ ਕਰਾਈ ਕਿਡਨੀ ਫੰਕਸ਼ਨ ਟੈਸਟ ਕਰਾਈ ਤਾਂ ਅੱਖ ਦਾ ਪਰਦਾ ਉਹਨੂੰ ਬੋਲਦੇ ਰੈਟਨਾ ਚੈੱਕਅਪ ਕਰਨਾ ਬਹੁਤ ਜ਼ਰੂਰੀ ਹੁੰਦਾ ਜੇ ਸਭ ਫਰੋਸ ਕਰੋ ਠੀਕ ਵੀ ਹੈ ਪਰ ਸਾਲ ਦੋ ਵਾਰ ਕਰਨਾ ਹੀ ਕਰਨਾ ਹੈ ਇੱਕ ਸਾਲ ਦੇ ਵਿੱਚ ਦੋ ਵਾਰ ਕਰਵਾਣੀ ਕਰਵਾਉਣੇ ਐਸਿਊਮਿੰਗ ਕਿ ਠੀਕ ਹੈ ਕਿ ਸ਼ੂਗਰ ਕੰਟਰੋਲ ਰਹਿ ਰਹੀ ਹੈ ਆਪਣੀ ਬੰਦਾ ਪ੍ਰੋਪਰ ਸਮਝਦਾ ਹੈ ਇਲਾਜ ਕਰ ਰਿਹਾ ਹੈ ਤਾਂ ਵੀ ਆਪਾਂ ਨੂੰ ਸਾਲਸ ਦੋ ਵਾਰ ਚੈੱਕ ਕਰਾਣੇ ਕਰਵਾਣੇ ਹੀ ਚਾਹੀਦਾ ਆ ਜਾਨੀ ਇਹਦੇ ਵਿੱਚ ਜਮੀ ਕਾਲ ਨਹੀਂ ਕਰਨੀ ਚਾਹੀਦੀ ਜਿਹੜਾ ਵਾਈਟ ਹਿਸਾ ਹੈ ਇਹਦੇ ਚ ਆਪਾਂ ਟੀਕਾ ਲਾਂਦੇ ਆ ਉਹ ਅੰਦਰ ਜਾ ਕੇ ਜਿਹੜੀ ਖੂਨ ਦੀ ਨਾੜੀ ਲੀਕ ਕਰਦੀ ਉਹਨੂੰ ਬੰਦ ਕਰਦਾ ਅੱਛਾ ਉਹ ਇੰਜੈਕਸ਼ਨ ਦੇ ਇੰਜੈਕਸ਼ਨ ਲਾਂਦੇ ਆ ਅਸੀਂ ਅੱਖ ਦੇ ਅੰਦਰ ਆਹਿਆ ਉਪਰ ਦੀ ਪ੍ਰੋਸੀਜਰ ਹੈ ਇਟਸ ਜਸਟ 1 ਮਿੰਟ ਜੌਬ ਉਹ ਦਵਾਈ ਲਾਂਦੇ ਆ ਤਾਂ ਅੱਖ ਵਿੱਚ ਉਹ ਜਿਹੜੀ ਨਾੜੀ ਖੂਨ ਲੀਕ ਕਰਦੀ ਹੈ ਉਹਨੂੰ ਬੰਦ ਕਰਕੇ ਆਪਾਂ ਉਹਦੇ ਨਾਲ ਲਿਗੇ ਲਿਗੇ ਲਿਕੇ ਲਿਗੇ ਬੰਦ ਕਰ ਦਿਆ ਤਾਂ ਟੀਕੇ ਵੀ ਸਾਨੂੰ ਕਈ ਵਾਰ ਟੀਕੇ ਦਾ ਅਸਰ ਰਹਿੰਦਾ ਮੋਸਟਲੀ ਮਹੀਨੇ ਤੋਂ ਲੈ ਕੇ ਦੋ ਮਹੀਨੇ ਤੱਕ ਉਹ ਅਗੇਨ ਡਿਪੈਂਡ ਕਰਦਾ ਡੈਮੇਜ ਕਿੰਨਾ ਹੋ ਗਿਆ ਆਪਣੇ ਅੱਖ ਦਾ ਸ਼ੂਗਰ ਨਾਲ ਜਿਸ ਨੂੰ ਕਈ ਵਾਰ ਟੀਕੇ ਦਰੋਲ ਨਹੀਂ ਪੈਂਦੀ ਕਈ ਨੂੰ 1 2 10 20 ਕਈ ਵਾਰ ਟੀਕੇ ਲਾਣੇ ਪੈਂਦੇ ਬੇਸਟ ਕਿ ਬਿਮਾਰੀ ਕਿ ਨਹੀਂ 20 ਟੀਕੇ ਵੀ ਲਾਣੇ ਪੈ ਸਕਦੇ ਨੇ ਡਿਪੈਂਡ ਕਰਦਾ ਨੁਕਸ ਕਿੰਨਾ ਮਹੀਨੇ ਮਹੀਨੇ ਵਾਲਾ ਨੈਚੁਰਲ ਤਰੀਕੇ ਦੇ ਨਾਲ ਨਿਗਮ ਠੀਕ ਹੋ ਸਕਦੀ ਹੈ ਜਿਵੇਂ ਲੋਕਾਂ ਨੂੰ ਹੱਥ ਪੈ ਜੇ ਕਿ ਗਾਜਰ ਖਾਣੀ ਸ਼ੁਰੂ ਕਰ ਦਿੰਦੇ ਨੇ ਹਰੀਆਂ ਸਬਜ਼ੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਡਾਕਟਰ ਤੋਂ ਕਿ ਹੋਰ ਇਹਨੋਂ ਤੋਂ ਮੇਰਾ ਜਾ ਉਹਨਾਂ ਦੇ ਡਿਸਕਸ ਤੋਂ ਬਿਨਾ ਆਪਾਂ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਬਿਲਕੁਲ ਬਹੁਤ ਅੱਛਾ ਕੁਸਚਨ ਤੁਹਾਡਾ ਆਏਗਾ ਇਹ ਬੰਦਾ ਸਮਝਦਾਰ ਹੈ ਕਿ ਆਪਣਾ ਦੇਖੋ ਬੇਸਿਕਲੀ 슈ਗਰ ਮੈਜੋਰਟੀ ਆਫ ਕੇਸ ਦਾ ਡਾਈਟ ਦੀ ਖੇਲ ਹੈ ਦੋ ਗੱਲਾਂ ਨੇ ਜਿਹੜੀ 슈ਗਰ ਖਰਾਬ ਕਰਦੀਆਂ ਨੇ ਮੈਂ ਬੱਚਿਆਂ ਦੀ 슈ਗਰ ਦੀ ਗੱਲ ਨਹੀਂ ਕਰ ਰਿਹਾ ਉਹ ਤਾਂ ਜਰਮਾਨ ਤੋਂ ਜੈਨੇਟਿਕ ਹੁੰਦੀ ਹੈ ਜਿਹੜੀ ਲੜਨ ਤੋਂ ਹੁੰਦੀ ਹੈ ਬੇਸਿਕਲੀ ਹੁੰਦੇ ਲਾਈਫ ਸਟਾਈਲ ਕਰਕੇ ਕਿ ਆਪਣਾ ਖਾਣਾ ਪੀਣਾ ਠੀਕ ਨਹੀਂ ਹੈਗਾ ਤੇ ਐਕਸਰਸਾਈਜ਼ ਨਹੀਂ ਹੁੰਦੀ 14 ਫਰਦ ਨਹੀਂ ਹੈਗੇ ਬੰਦੇ ਬਸ ਸਾਰਾ ਦਿਨ ਬੈਠੇ ਹੁੰਦੇ ਨੇ ਉਹਦੇ ਨਾਲ 슈ਗਰ ਖਰਾਬ ਹੁੰਦੀ ਹੈ ਉਹਨਾਂ ਦੀ 슈ਗ processed food ਜਿਹੜਾ ਵੀ ਸਮਾਨ ਤੁਸੀਂ ਕੁਝ ਖਾਂਦੇ ਹੋ ਜਾਂ ਰੈਸਟੋਰੈਂਟ ਖਾਂਦੇ ਹੋ ਜਿਹੜਾ ਵੀ ਪੈਕਡ ਹੋਣਾ ਦਾ ਉਹਦੇ ਵਿੱਚ ਕੈਮੀਕਲ ਪਏ ਹੁੰਦੇ ਨੇ ਉਹਦੀ ਲਾਈਫ ਲੌਂਗ ਕਰਨ ਲਈ ਹੂੰ ਜਾਂ ਬਿਸਕੁਟ ਖਾਓ ਚਿਪਸ ਖਾਓ ਉਹ ਤਾਂ ਹੀ ਤੁਸੀਂ ਮਹੀਨੇ ਬਾਅਦ ਖਾਂਦੇ ਹੋ ਪੈਕ ਹੋਣ ਤੋਂ ਬਾਅਦ ਕਿਉਂਕਿ ਉਹਦੇ ਵਿੱਚ ਪ੍ਰੀਜ਼ਰਵੇਟਿਵ ਪਏ ਨਹੀਂ ਜੀ ਉਹ ਪ੍ਰੀਜ਼ਰਵੇਟਿਵ ਸਾਰੀ ਬੋਡੀ ਨੂੰ ਹੋਰ ਖਰਾਬ ਕਰ ਦਿੰਦੇ ਆ ਉਹ ਹੋਰ ਜ਼ਿਆਦਾ ਖਰਾਬ ਤੇ ਐਸ ਫਾਰ ਐਸ ਪੋਸੀਬਲ ਆਪਣਾ ਹੋ ਕੇ ਤੁਸੀਂ ਜਿਹੜਾ ਫਰਸ਼ ਕਰੋ ਫਲ ਵੀ ਖਾਣਾ ਹੈ ਜਿਹੜਾ ਅੱਜ ਦੇ ਮੌਸਮ ਫਰੈਸ਼ ਮਿਲ ਰਿਹਾ ਉਹ ਲੈਣਾ ਆਪਾਂ ਉਹ ਗਰਮੀਆਂ 'ਚ ਆਪਾਂ ਐਪਲ ਨਹੀਂ ਖਾਣੇ ਕਈ ਲੋਕ ਕਹਿੰਦੇ ਐਪਲ ਖਾਣੇ ਪਰ ਉਹ ਉਹ ਆਏ ਕੋਰਸ ਸਟੋਰੇਜ ਤੋਂ ਆਏ ਨੇ ਉਹਨਾਂ ਵਿੱਚ ਕੈਮੀਕਲ ਪਾਏ ਨੇ ਜਿਹੜਾ ਅੱਜ ਅੱਜ ਸਾਡੇ ਕੋ ਗਰਮੀਆਂ ਦਾ ਮੌਸਮ ਫੂਡ ਕਿਉਂ ਹੁੰਦੇ ਨੇ ਆਪਣੇ ਖਾਓ ਆਪਣੇ ਪਪਾਇਆ ਖਾਓ ਆਪਣਾ ਅੰਬ ਖਾਓ ਆਪਣੇ ਆਪਣੇ ਕਰਬੂਜਾ ਖਾਓ ਕਰਬੂਜਾ ਬਹੁਤ ਰਬੂਜ ਖਾਓ ਜਿਹੜੇ ਮੌਸਮ ਦੇ ਹਿਸਾਬ ਦੇ ਨਾਲ ਹੀ ਖਾਣਾ ਹੈ ਸੀਜ਼ਨਲ ਫਰੂਟ ਖਾਣਾ ਹੈ ਤੇ ਜਿੰਨਾ ਹੋ ਸਕੇ ਜ ਆਪਣੇ ਤੁਹਾਡੇ ਕੋਲ ਆਪਣੇ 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 ਬਾਗ ਨੇ ਉਥੇ ਆਪਣਾ ਖਾਣਾ ਪ੍ਰੋਪਰ ਗਾਓ ਆਰਗੇਨਿਕ ਖਾਣਾ ਖਾਓ ਆਰਗੇਨਿਕ ਖਾਣਾ ਬਿਲਕੁਲ ਸਰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਝ ਦਿੱਤਾ ਬਹੁਤ ਵਧੀਆ ਲੱਗਿਆ ਤੁਹਾਨੂੰ ਨਾਲ ਗੱਲਬਾਤ ਕਰਕੇ ਥੈਂਕ ਯੂ ਦੇਖੋ ਜਦ ਤੱਕ ਇਨਸਾਨ ਨੂੰ ਲੈਂਟ ਨਜ਼ਰ ਆਉਂਦੀ ਹੈ ਇਹਦੇ ਚ ਉਮੀਦ ਹੁੰਦੀ ਹੈ ਉਮੀਦ ਹੈ ਕਿ ਨਿਗਾ ਉਮੀਦ ਹੈ ਗਰੰਟੀ ਹੋਰ ਬਾਕੀ ਡਾਕਟਰ ਨੂੰ ਜਾ ਕੇ ਦੇਖ ਕੇ ਪਤਾ ਲੱਗੂਗਾ ਕਿੰਨਾ ਡੈਮੇਜ ਹੋ ਗਿਆ ਹੈ ਏ ਬੇਸਿਕਲੀ ਆਪਾਂ ਜਦ ਪੇਸ਼ੰਦਰ ਅਦਾ ਹੈ ਉਹਦਾ ਆਪਾਂ ਪਰਦਾ ਚੈੱਕ ਕਰਦੇ ਆ ਉਹਦਾ ਅੱਖ ਦਾ ਪਰਦੇ ਦਾ ਸਕੈਨ ਕਰਦੇ ਆ ਉਹਨੂੰ ਅਸੀਂ ਬੋਲਦੇ ਆ ਓਸੀਟੀ ਓਸੀਟੀ ਇਹਦੇ ਨਜ਼ਰਾਂ ਦਾ ਤੁਹਾਨੂੰ ਖੂਨ ਇੱਕ ਸ਼ੂਗਰ ਦਾ ਪੇਸ਼ੰਦਰ ਸਕੈਨ ਹੈਗਾ ਅੱਛਾ ਉਹ ਜਿੱਮੇ ਬਲੱਡ ਦਿਖ ਰਿਹਾ ਹੈ ਇਹ ਖੂਨ ਦੀਆਂ ਨਾੜੀਆਂ ਨੇ ਇਹ ਵਿੱਚੋਂ ਬਲੀਡਿੰਗ ਹੋ ਗਈ ਜੇ ਤਾਂ ਬਲੀਡਿੰਗ ਮਾਣੀ ਮੋਟੀ ਹੈਗੀ ਹੈ ਤਾਂ ਇਲਾਜ ਆਪਾਂ ਕਰ ਸਕਦੇ ਹਾਂਜੀ ਸਸਿਕਾ ਦੀ ਸਾਰਿਆਂ ਨੂੰ ਗ੍ਰੈਮਟੀ ਮੀਨਾਂ ਜੁੜਿਆ ਹੋ ਤੁਸੀਂ ਤੇ ਮੈਂ ਹਵੇ ਤੱਕ ਨਾ ਥੋੜਾ ਸਾਰਿਆਂ ਦਾ ਸਵਾਗਤ ਅੱਜ ਦੇ ਸਮੇਂ ਦੇ ਵਿੱਚ ਆਪਾਂ ਸਭ ਜਾਣਦੇ ਹਾਂ ਕਿ ਡਾਇਟਿਸ ਦੀ ਨਿਕਲ ਸ਼ੁਗਰ ਦੀ ਬਿਮਾਰੀ ਜਿਹੜੀ ਹੈ ਇਹ ਸ਼ੁਗਰ ਦੀ ਦਿੱਕਤ ਵਧਣਾ ਜਾਂ ਘਟਣਾ ਉਹ ਸਮੱਸਿਆ ਬਹੁਤ ਆਮ ਹੁੰਦੀ ਜਾਂਦੀ ਹੈ ਉਹ ਇਸ ਕਰਕੇ ਕਿ ਆਪਾਂ ਆਪਣੇ ਖਾਣ ਪਾਣ ਉੱਤੇ ਧਿਆਨ ਨਹੀਂ ਦਿੰਦੇ ਆਪਾਂ ਕਈ ਵਾਰ ਤਾਂ ਜੈਨੇਟਿਕ ਤੌਰ ਤੇ ਵੀ ਇਹ ਪ੍ਰੋਬਲਮ ਆ ਜਾਂਦੀ ਹੈ ਉਸ ਦੇ ਨਾਲ ਕਿਡਨੀ ਲੀਵਰ ਹਾਰਟ ਇਹਨਾਂ ਦਿੱਕਤ ਬਹੁਤ ਪ੍ਰੋਬਲਮ ਆਉਂਦੇ ਨੇ ਜ਼ਿਆਦਾਤਰ ਆਪਾਂ ਨਹੀਂ ਧਿਆਨ ਦਿੰਦੇ ਆਪਣੀ ਹਲਤ ਦੇ ਵੱਲ ਪਰ ਅੱਜ ਸਾਡੀ ਕੋਸ਼ਿਸ਼ ਹਮੇਸ਼ਾ ਰਹੀ ਹੈ ਕਿ ਅਸੀਂ ਤੁਹਾਨੂੰ ਅਮੇਰ ਕਰਦੇ ਰਹੇ ਹਾਂ ਸਮੇਂ ਤੋਂ ਸਮੇਂ ਜਾਣਕਾਰੀ ਦਿੰਦੇ ਰਹੇ ਆਪਾਂ ਤੁਹਾਡੇ ਸਰੀਰ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਤੇ ਅੱਜ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ ਅੱਖ ਜਿਸ ਜਿਨੇ ਜਿਹਦੇ ਨਾਲ ਅਸੀਂ ਦੁਨੀਆ ਵੇਖਦੇ ਹਾਂ ਜਿਹਦੇ ਨਾਲ ਅਸੀਂ ਪਛਾਣਦੇ ਹਾਂ ਕਿ ਸਾਡਾ ਕੌਣ ਆਪਣਾ ਹੈ ਕੌਣ ਪਰਾਇਆ ਹੈ ਕਿ ਕੀ ਗਲਤ ਹੋਇਆ ਕਿ ਕੀ ਸਹੀ ਹੋਇਆ ਉਸ ਅੱਖਾਂ ਨੇ ਸਾਨੂੰ ਦੁਨੀਆ ਦਿਖਾਈ ਹੈ ਪਰ ਅੱਜ ਕਈ ਵਾਰ ਆਪਾਂ ਉਹਨਾਂ ਵੱਲ ਵੀ ਧਿਆਨ ਨਹੀਂ ਦੇ ਪਾਉਂਦੇ ਸ਼ੂਗਰ ਦੇ ਨਾਲ ਨਿਗਾਹ ਦੀ ਕਮਜ਼ੋਰੀ ਬਹੁਤ ਜ਼ਿਆਦਾ ਵੱਧ ਰਹੀ ਹੈ ਸ਼ੂਗਰ ਦੇ ਨਾਲ ਅੱਖਾਂ ਦਾ ਦੇ ਵਿੱਚ ਝੋਰਾ ਆਣਾ ਅੱਖਾਂ ਦੀ ਰੋਸ਼ਨੀ ਘਟ ਜਾਣਾ ਥੋੜੀ ਜਿਹੜਾ ਨੰਬਰ ਆ ਉਹ ਵੱਧਦਾ ਹੀ ਜਾਂਦਾ ਦਿਨੋ ਦਿਨ ਸ਼ੂਗਰ ਦੇ ਵਿੱਚ ਕਿਉਂ ਇਹ ਸਮੱਸਿਆ ਹੁੰਦੀ ਹੈ ਕੀ ਕਾਰਨ ਬਣਦੇ ਨੇ ਤੇ ਇਹਦਾ ਇਲਾਜ ਕਿਸ ਹੱਦ ਤੱਕ ਸੰਭਵ ਹੈਗਾ ਆ ਸਾਰੀ ਗੱਲਬਾਤ ਕਰਨਗੇ ਸਰਨਾ ਡਾਕਟਰ ਸੁਮੇਤ ਚੋਕਰਾ ਜੀ ਹੋਗੇ ਇਸ ਵਕਤ ਮੈਨੂੰ ਲੈਣੀ ਸ਼ਹਿਰ ਦੇ ਵਿੱਚ ਆ ਉਹਨਾਂ ਦਾ ਸਵਾਗਤ ਕਰਦੇ ਹਾਂ ਸਸਸੀ ਕਾਂ ਕੀ ਹਾਲ ਚੱਲਦਾ ਸ਼ਕਲ ਜੀ ਮੈਂ ਮੈਂ ਡਾਕਟਰ ਚੋਕਰਾ ਜੀ ਫੋਰਮਰ ਹੈਡ ਰੋਡ ਡਿਪਟੀ ਹਸਪੀਟਲ ਤੋਂ ਮੈਂ ਡਾਇਰੈਕਟਰ ਹੈ ਆਪਣਾ ਚੋਕਰਾ ਨੇ ਜੌਂਲੀ ਤੋਂ ਆਇਆ ਸਰ ਅੱਜ ਦੇ ਸਮੇਂ ਦੇ ਵਿੱਚ ਪਹਿਲਾਂ ਪਹਿਲਾਂ ਨਹੀਂ ਸੁਣਿਆ ਕਰਦੇ ਸੀ ਕਿ ਨੀਗਾ ਘਟਦੀ ਜਾਂ ਨੀਗਾ ਬਹੁਤ ਜ਼ਿਆਦਾ ਡਾਊਨ ਹੋਦੀ ਚੱਲੀ ਆ ਮੇਰੇ ਚੋਬਰਾ ਦੇਖ ਲੈਣ ਮੇਰੇ ਨੂੰ ਪ੍ਰੋਬਲਮ ਆ ਗਈ ਜੀ ਸ਼ੂਗਰ ਬਿਮਾਰੀ ਨਿਕਲੀ ਉਹਦੇ ਨਾਲ ਅੱਖਾਂ ਦੇ ਉੱਤੇ ਪ੍ਰੋਬਲਮ ਬਣੀ ਸ਼ੁਰੂ ਹੋ ਗਈ ਮੈਂ ਇਹ ਬਾਤ ਪੁੱਛ ਰਿਹਾ ਤੁਹਾਨੂੰ ਸ਼ੂਗਰ ਡਾਇਬੀਟਸ ਅੱਖਾਂ ਦੀ ਨੀਗਾ ਘਟ ਗਿਆ ਤਾਂ ਉਹਦਾ ਇਲਾਜ ਸੰਭਵ ਹੈ ਜਾਂ ਨਹੀਂ ਕੁਝ ਹੱਥ ਲੱਗੇਗਾ ਕੁਝ ਹੱਥ ਨਹੀਂ ਹੂੰ ਇਟਸ ਪਾਰਟਲੀ ਕਰੀਏਬਲ ਪਾਰਟਲੀ ਸਰ ਜੀ ਮੈਂ ਹੁਣ ਤੁਸੀਂ ਕਿਹਾ ਕਿ ਪੋਸੀਬਲ ਵੀ ਹੈ ਤੇ ਨਹੀਂ ਵੀ ਹੈ ਕਿਸ ਕੰਡੀਸ਼ਨ ਦੇ ਵਿੱਚ ਪੋਸੀਬਲ ਹੈ ਕਿਸ ਕੰਡੀਸ਼ਨ ਦੇ ਵਿੱਚ ਪੋਸੀਬਲ ਨਹੀਂ ਹੈ ਉਹ ਜ਼ਰੂਰ ਐਕਸਪਲੇਨ ਕਰੋ ਦੇਖੋ ਐਸ ਵੇਲੇ ਸੰਸਾਰ ਵਿੱਚ ਨੰਬਰ 1 ਕਾਰਨ ਜਿਹੜਾ ਪਰਮਨੈਂਟ ਬਲਾਈਂਡਨੈਸ ਦਾ ਕਿ ਨਿਗਾਹ ਜਾਣ ਦਾ ਜਿਹੜੀ ਵਾਪਸ ਨਹੀਂ ਆਉਂਦੀ ਉਹ 슈ਗਰ ਹੈ ਪੂਰੇ ਸੰਸਾਰ 'ਚ ਇੰਡੀਆ ਅਮਰੀਕਾ ਯੂਰਪ ਕੁਝ ਬਿਮਾਰੀਆਂ ਹੈ ਜਿਹੜੀ ਅੱਖਾਂ ਵੀ ਹੁੰਦੀਆਂ ਜਿਹੜੀ ਤੇ ਨਿਗਾ ਵਾਪਸ ਆ ਜਾਂਦੀ ਹੈ ਇਲਾਜ ਨਾਲ ਹਮ ਕਈਆਂ ਤਾਂ ਹੁੰਦਾ ਹੈ ਕਿ ਜੇ ਇਨਸਾਨ ਕੇਅਰ ਨਹੀਂ ਕਰਦਾ ਤੇ ਸਹੀ ਟਾਈਮ 'ਤੇ ਇਲਾਜ ਨਹੀਂ ਕਰਦਾ ਤਾਂ ਨਿਗਾ ਜਾ ਸਕਦੀ ਹੈ ਤੇ ਮੇਨ ਹੈ ਕਿ ਜੇ ਪੇਸ਼ੈਂਟ ਕੇਅਰਫੁਲ ਹੈ ਆਪਣਾ ਇਲਾਜ ਕਰਾਉਂਦਾ ਹੈ ਤਾਂ ਨਿਗਾ ਬਚ ਸਕਦੀ ਹੈ ਨਿਗਾ ਬਚ ਸਕਦੀ ਹੈ ਹੁਣ ਜਿਵੇਂ ਮੰਨ ਲਓ ਕਿਸੇ ਕੋਈ ਦਰਸ਼ਕ ਦੇਖ ਰਿਹਾ ਹੈ ਉਹਦੀ ਡਾਇਬੀਟਿਸ ਜਿਹੜੀ ਆ ਉਹ 300 ਪਲੱਸ ਰਹਿੰਦੀ ਆ 250 ਰਹਿੰਦੀ ਆ ਤੇ 200 ਪਲੱਸ ਰਹਿੰਦੀ ਆ ਉਹਦੇ ਵਿੱਚ ਕਿੰਨੇ ਚਾਂਸਸ ਬਣ ਜਾਂਦੇ ਨੇ ਕਿ ਇਹਦੀ ਨਿਗਾ ਹੁਣ ਜਾ ਸਕਦੀ ਹੈ ਇਕੋ 슈ਗਰ ਬਿਮਾਰੀ ਹੈਗੀ ਦਿਮਗ ਵਰਗੀ ਹਮ ਨੋਰਮਲ ਸਭ ਨੂੰ ਪਤਾ ਹੈ ਕਿ ਜਿਹੜੀ ਫਾਸਟਿੰਗ 슈ਗਰ ਹੁੰਦੀ ਹੈ ਉਹ ਹੁੰਦੀ ਹੈ 100 ਤੋਂ ਘੱਟ ਹਮ ਤੇ ਖਾਪੀ ਕੇ ਹੁੰਦੀ ਹੈ 150 ਥੱਲੇ ਥੱਲੇ ਜੇ ਆਪਾਂ 슈ਗਰ ਹੀ 300 ਰੱਖਾਂਗੇ ਤਾਂ ਜੋ ਮਰਜੀ ਆਪਾਂ ਕਰ ਲਈਏ ਤਿੰਨ ਥਾਂ ਤੇ 슈ਗਰ ਡੈਮੇਜ ਕਰਦੀ ਹੈ ਹਮ ਇਹਨੂੰ ਬੋਲਦੇ ਨੇ ਡਾਇਬੀਟਿਕ ਟ੍ਰਾਇਓਪੈਥੀ ਨੰਬਰ 1 ਹੁੰਦੀ ਹੈ ਕਿਡਨੀਜ਼ ਨੰਬਰ ਹੁੰਦੀ ਹੈ ਨੰਬਰ 2 ਹੁੰਦਾ ਆਪਣੇ ਹੱਥ ਪੈਰ ਜਾਂਦੇ ਨੇ ਉਹਨੂੰ ਬੋਲਦੇ ਨੀਰੋਪੈਥੀ ਹਮ ਤੀਜੀ ਹੁੰਦੀ ਹੈ ਰੈਟ੍ਰੋਪੈਥੀ ਪਰੋਬਲਮ ਪ੍ਰੋਬਲਮ ਕੀ ਹੁੰਦੀ ਹੈ ਕਿ ਮੇਨ ਦੀ ਜਿਹੜੇ ਬੰਦੇ ਨੂੰ ਸ਼ੂਗਰ ਹੈ ਕਿਡਨੀ ਟੈਸਟ ਲਈ ਦਾ ਬਲੱਡ ਟੈਸਟ ਬੰਦਾ ਕਰਾ ਲੈਂਦਾ ਆਪਣਾ ਕਿ ਯੂਰੀਆ ਕਰਾ ਲਓ ਬਲੱਡ ਯੂਰੀਆ ਕਰਾ ਲਓ ਕਰੀਏਟਿਨ ਕਰ ਲਓ ਪਰ ਅੱਖਾਂ ਦਾ ਨਹੀਂ ਕੋ ਬਲੱਡ ਟੈਸਟ ਨਹੀਂ ਹੈ ਉਹਦੇ ਲਈ ਜਾਣਾ ਪੈਂਦਾ ਡਾਕਟਰ ਕੋਲ ਜਾ ਕੇ ਅੱਖਾਂ ਡਾਕਟਰ ਕੋਲ ਜਾ ਕੇ ਆਪਣਾ ਖਾਸ ਮੈਨੂੰ ਕਹਿਣਾ ਪੈਂਦਾ ਕਿ ਮੇਰਾ ਅੱਖ ਦਾ ਪਰਦਾ ਚੈੱਕ ਕਰਾਓ ਉਹਦੇ ਲਈ ਅੱਖਾਂ ਵਿੱਚ ਦਵਾਈ ਪਾਉਂਦੇ ਆ ਪੇਸ਼ੈਂਟ ਨੂੰ ਆਪਣਾ ਅੱਖਾਂ ਘਟਾ ਬੈਠਣਾ ਪੈਂਦਾ ਫਿਰ ਚੈੱਕ ਹੁੰਦਾ ਤੇ ਮੋਸਟਲੀ ਪੇਸ਼ੈਂਟ ਉਹ ਕਰਾਉਂਦੇ ਨਹੀਂ ਉਹ ਸਾਡੇ ਕੋਲ ਸਾਡੇ ਕੋਲ ਤਾਂ ਹੀ ਪਹੁੰਚਦੇ ਨੇ ਕਿ ਤੱਕ ਡੇਜ ਬਹੁਤ ਹੋ ਚੁੱਕਿਆ ਹੁੰ ਬਿਲਕੁਲ ਕਈ ਕਈ ਵਾਰ ਇੰਜ ਲੱਗ ਜਾਂਦਾ ਕਿ ਘੱਟ ਨੌਲੇਜ ਦੇ ਕਾਰਨ ਜਾਂ ਲੇਟ ਹੋਣ ਦੇ ਨਾਲ ਨਿਗਾ ਚਲੇ ਜਾਂਦੀ ਹੈ ਫਿਰ ਫਿਰ ਇਲਾਜ ਬਿਲਕੁਲ ਵੀ ਸੰਭਵ ਨਹੀਂ ਹੋ ਪਾਂਦਾ ਦੇਖੋ ਇੱਕ ਮੈਂ ਤੁਹਾਨੂੰ ਦੇ ਰਿਹਾ ਹਾਂ ਇੱਕ ਹੁੰਦਾ ਚੋਰ ਇੱਕ ਹੁੰਦਾ ਡਾਕੂ ਚੋਰ ਰਾਤ ਨੂੰ ਚੋਰੀ ਕਰਕੇ ਕੁਝ ਲੈ ਜਾਂਦਾ ਹੈ ਡਾਕੂ ਅੱਗੇ ਉਹ ਅਟੈਕ ਕਰਦਾ ਹੈ ਹੂੰ ਇਹ 슈ਗਰ ਦੀ ਮਾਰੀ ਹੈਗੀ ਚੋਰ ਵਰਗੀ ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਕਿ ਮੇਰੀ ਨਿਗਾ ਚਲੇ ਗਈ ਹੈ ਜਦ ਤੱਕ ਉਹ ਸਾਡੇ ਕੋਲ ਪਹੁੰਚਦਾ ਹੈ ਉਹ ਨਿਗਾ ਕਾਫੀ ਹੱਦ ਤੱਕ ਜਾ ਚੁੱਕੀ ਹੁੰਦੀ ਹੈ ਔਰ ਉਪਰੋਂ ਹੈ ਕਿ ਰੱਬ ਨੇ ਦੋ ਅੱਖਾਂ ਬਣਾਈਆਂ ਨੇ। ਕਈ ਵਾਰੀ ਹੁੰਦਾ ਕਿ ਇੱਕ ਅੱਖ ਦੀ ਨਿਗਾਹ ਚਲਦੀ ਹੈ। ਬੰਦੇ ਨੂੰ ਲੱਗਿਆ ਮੈਨੂੰ ਕੋਈ ਮੋਤੀ ਆਉਣਾ ਉਹ ਬੰਦਾ ਚੈੱਕ ਨਹੀਂ ਕਰੰਦਾ। ਮੇਰੇ ਕੋਲ ਗੱਲ ਪੇਸ਼ੈਂਟ ਆਇਆ ਸੀਗਾ। ਉਹਨੂੰ ਲੱਗਿਆ ਕਿ ਫਿਰ ਮੋਤੀ ਆ ਮੋਤੀ ਆ ਉਹਨੇ ਚੈੱਕ ਨਹੀਂ ਕਰਾਈ ਜਦ ਤੱਕ ਮੇਰੇ ਕੋਲ ਆਇਆ ਤਾਂ ਪਰਦਾ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਸੀਗਾ ਤਾਂ 슈ਗਰ ਨਾਲ ਤੇ 슈ਗਰ ਨਾਲ ਅੱਖ ਦੇ ਉੱਪਰ ਬਲੀਡਿੰਗ ਹੋ ਗਈ ਸੀਗੀ। ਤਾਂ ਉਹ ਹੈ ਕਿ ਕਿਉਂਕਿ ਦੋ ਅੱਖਾਂ ਨੇ ਕਿਸ ਨੂੰ ਹਾਰ ਦੀ ਪ੍ਰੋਬਲਮ ਹੁੰਦੀ ਹੈ ਉਹ ਤਾਂ ਬਚ ਗਿਆ ਹੁੰਦਾ। ਪਰ ਅੱਖ ਲਈ ਪੇਸ਼ੈਂਟ ਨੂੰ ਉਪਰੋਂ ਡਾਕਟਰ ਨੂੰ ਵੀ ਕਈ ਵਾਰੀ ਕਹਿਣਾ ਪੈਂਦਾ ਹੈ ਕਿ ਆਪਣੀ ਅੱਖ ਦਾ ਪਰਦਾ ਕਿ ਇਹ ਇੰਨਾ ਜ਼ਿਆਦਾ ਜ਼ਰੂਰੀ ਹੈ ਕਿ ਇਹਨੂੰ ਜਮੇ ਲਾਈਟਲੀ ਨਹੀਂ ਲੈਣਾ ਚਾਹੀਦਾ ਜਿਹੜੇ ਬੰਦੇ ਨੂੰ ਸ਼ੂਗਰ ਹੈ ਜੇ ਪਤਾ ਲੱਗਿਆ ਆਪਾਂ ਨੂੰ ਸ਼ੂਗਰ ਹੈਗੀ ਹੈ ਤਾਂ ਉਹਨੂੰ ਐ ਕਿ ਨਾਲ ਦੀ ਨਾਲ ਆਪਣਾ ਸ਼ੂਗਰ ਟੈਸਟ ਕਰਾਈ ਕਿਡਨੀ ਫੰਕਸ਼ਨ ਟੈਸਟ ਕਰਾਈ ਤਾਂ ਅੱਖ ਦਾ ਪਰਦਾ ਉਹਨੂੰ ਬੋਲਦੇ ਰੈਟਨਾ ਚੈੱਕਅਪ ਕਰਨਾ ਬਹੁਤ ਜ਼ਰੂਰੀ ਹੁੰਦਾ ਜੇ ਸਭ ਫਰੋਸ ਕਰੋ ਠੀਕ ਵੀ ਹੈ ਤਾਂ ਸਾਲ ਚ ਦੋ ਵਾਰ ਕਰਨਾ ਹੀ ਕਰਨਾ ਹੈ ਇੱਕ ਸਾਲ ਦੇ ਵਿੱਚ ਦੋ ਵਾਰ ਕਰਵਾਣੀ ਕਰਵਾਉਣੀ ਐ ਅਸਿਊਮਿੰਗ ਕਿ ਠੀਕ ਹੈ ਕਿ ਸ਼ੂਗਰ ਕੰਟਰੋਲ ਰਹਿ ਰਹੀ ਹੈ ਆਪਣੀ ਬੰਦਾ ਪ੍ਰੋਪਰ ਸਮਝਦਾ ਹੈ ਇਲਾਜ ਕਰ ਰਿਹਾ ਹੈ ਤਾਂ ਵੀ ਆਪਾਂ ਨੂੰ ਸਾਲਸ ਦੋ ਵਾਰ ਚੈੱਕ ਕਰਾਣੇ ਕਰਵਾਣੇ ਹੀ ਚਾਹੀਦਾ ਆ ਜਾਨੀ ਇਹਦੇ ਵਿੱਚ ਜਮੀ ਕਾਲ ਨਹੀਂ ਕਰਨੀ ਚਾਹੀਦੀ ਸਰ ਜਿਹਨੂੰ ਤੁਸੀਂ ਨਾ ਜਿਵੇਂ ਗੱਲ ਕੀਤੀ ਕਿ ਮੇਰੇ ਕੋਲ ਇੱਕ ਮਰੀਜ਼ ਆਇਆ ਉਹ ਉਹਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਮੋਤੀ ਆਏ ਉਹਨੂੰ ਇਹ ਲੱਗੀ ਕਿ ਮੇਰੇ ਚ ਮੋਤੀ ਆਇਆ ਜਾਂ ਮੈਂ ਨਹੀਂ ਧਿਆਨ ਦਿੱਤਾ ਉਦੋਂ ਤੱਕ ਉਹਦਾ ਲੈਂਸ ਜਿਹੜਾ ਪੂਰਾ ਡੈਮੇਜ ਹੋ ਗਿਆ ਸੀ ਜੇ ਆਮ ਚਲ ਰਿਹਾ ਚਿੱਟਾ ਮੋਤੀ ਆ ਕਾਲਾ ਮੋਤੀ ਆ ਇਹਦਾ ਇਲਾਜ ਸੰਭਵ ਹੈ ਬਿਨਾ ਆਪਰੇਸ਼ਨ ਤੋਂ ਦੇਖੋ ਕੁਝ ਫੈਕਟਰਸ ਨੇ ਜਿਹਦੇ ਨਾਲ ਬਿਮਾਰੀ ਵੱਧਦੀ ਹੈ ਆਮ ਜਿਹੜੀ ਬਿਮਾਰੀਆਂ ਉਸਦੀ ਕਿਹੜੀਆਂ ਹੁੰਦੀਆਂ ਜਿਸ ਦਿਨ ਨਾਲ ਜਗਾ ਜਾਂਦੀ ਹੈ ਨੰਬਰ 1 ਜਿਹੜੇ ਸਭ ਨੂੰ ਪਤਾ ਹੈ ਉਹਦਾ ਸਫੇਦ ਮੋਤੀਆ ਜਿਹਦੇ ਆਪਾਂ ਕੈਂਪ ਲਗਦੇ ਨੇ ਲੈਂਸ ਪਾਉਂਦੇ ਨੇ ਦੂਜਾ ਹੁੰਦਾ ਕਾਲਾ ਮੋਤੀਆ ਜਿਹੜੇ ਆਪਾਂ ਜਨਤਾ ਨੂੰ ਜਾਣਕਾਰੀ ਹੈ ਤੀਜਾ ਜਿਹੜੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਇਸ ਬਾਰੇ ਜੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਜਾਗਰੂਕ ਕਰੀਏ ਉਹ ਹੈਗਾ ਕਿ ਸ਼ੂਗਰ ਦਾ ਰੋਗ ਜਿਹੜਾ ਅੱਖ ਨੂੰ ਖਰਾਬ ਕਰਦਾ ਸਭ ਨੂੰ ਲੱਗਦਾ ਇੱਕ ਜਣਾ ਕੈਂਪ ਲੱਗ ਗਿਆ ਕਿ ਅੱਖ ਦਾ ਲੈਂਸ ਪਾਉ ਲੋਜੀ ਪਰ ਉਹ ਅੱਖ ਦਾ ਲੈਂਸ ਅੱਗੇ ਹੁੰਦਾ ਹੈ ਪਰਦਾ ਪਿੱਛੇ ਹੁੰਦਾ ਹੈ ਪਰਦਾ ਪਿੱਛੇ ਹੁੰਦਾ ਹੈ ਤਾਂ ਪਰਦੇ ਦੀ ਜਾਂਚ ਅਲੱਗ ਕਰਾਣੀ ਜ਼ਰੂਰੀ ਹੈ ਤਾਂ ਕੁਝ ਫੈਕਟਰਸ ਨੇ ਜਿਸ ਤਰ੍ਹਾਂ ਬੰਦੇ ਨੂੰ ਸ਼ੂਗਰ ਹੈ ਉਹਦੇ ਨਾਲ ਸਫੇਦ ਮੋਦੀਆ ਵਧੂਗਾ ਉਹਦੇ ਨਾਲ ਕਾਲਾ ਮੋਦੀਆ ਵੀ ਖਰਾਬ ਹੋਊਗਾ ਉਹਦੇ ਨਾਲ ਆਪਣਾ ਪਰਦਾ ਵੀ ਖਰਾਬ ਹੋਊਗਾ ਹਾਂ ਜੀ ਸਰ ਜਿਵੇਂ ਤੁਸੀਂ ਹੁਣ ਲੈਂਸ ਦੀ ਗੱਲ ਕੀਤੀ ਤੁਸੀਂ ਕਹਿੰਦੇ ਕਿ ਲੈਂਜ਼ ਆਪਾਂ ਉਹ ਤੋਂ ਪਿੱਛੇ ਪਰਦੇ ਦਾ ਇਲਾਜ ਕਰਦੇ ਹਾਂ ਉਹ ਉਹ ਜ਼ਰੂਰ ਇੱਕ ਵਾਰ ਤੁਹਾਨੂੰ ਜ਼ਰੂਰ ਐਕਸਪਲੇਨ ਜ਼ਰੂਰ ਕਰ ਦਿਓ ਹਾਂ ਜੀ ਦਿਖਾਓ ਜਿਵੇਂ ਤੁਸੀਂ ਮਾਡਲ ਦੱਸ ਰਹੇ ਹੋ ਬਿਲਕੁਲ ਜੀ ਇਹ ਆਪਣੀ ਅੱਖ ਹੁੰਦੀ ਹੈ ਆਪਣੀ ਕੈਮਰਾ ਵਰਗੀ ਹੁੰਦੀ ਹੈ ਇਹ ਫਰੰਟ ਪਾਰਟ ਨੂੰ ਬੋਲਦੇ ਅਸੀਂ ਕੋਰਨੀਆ ਇਹ ਹੁੰਦੀ ਕਰਨੀ ਹੁੰਦੀ ਹੈ ਜਿਹਦੀ ਅੱਖ দান ਕਰਦੇ ਆ ਇਹ ਚੀਜ਼ ਆਪਣੀ ਅੱਖ ਦੀ ਬਦਲੀ ਜਾਂਦੀ ਹੈ ਹੂੰ ਇਹਦੇ ਪਿੱਛੇ ਹੁੰਦੀ ਆਪਣੀ ਕਾਲੀ ਬੁਤਲੀ ਇਹਨੂੰ ਬੋਲਦੇ ਆ ਆਇਰਿਸ ਇਹ ਹੁੰਦੀ ਕੈਮਰਾ ਦੇ ਅਪਰਚਰ ਵਰਗੀ ਕੰਮ ਕਰਦੀ ਹੈ ਲਾਈਟ ਬੈਂ ਤੇ ਛੋਟੀ ਹੁੰਦੀ ਆ ਅੰਧੇਰੇ ਚ ਵੱਡੀ ਹੋ ਜਾਂਦੀ ਹੈ ਇਹ ਗੋਰਿਆਂ ਦੇ ਨੀਲੀ ਹੁੰਦੀ ਆਪਣੀ ਕਾਲੀ ਹੁੰਦੀ ਹੈ ਇੰਡੀਅਨ ਇੰਡੀਅਨਸ ਦੀ ਇਹ ਅੱਖ ਦਾ ਲੈਂਸ ਹੁੰਦਾ ਪਿੱਛੇ ਇਹ ਸ਼ੀਸ਼ੇ ਵਰਗਾ ਹੁੰਦਾ ਜੇ ਤੁੰਦਰਾ ਨੂੰ ਬੋਲਦੇ ਆਸੀਂ ਸਫੇਦ ਮੋਤੀਆ ਹਾਂਜੀ ਅੱਛਾ ਇਹ ਸਫੇਦ ਇਹ ਸਫੇਦ ਮੋਤੀਆ ਹੁੰਦਾ ਹੈ ਇਹ ਨਜ਼ਰ ਹੁੰਦਾ ਇਹ ਨਜ਼ਰ ਵੀ ਹੁੰਦਾ ਬਾਹਰੋਂ ਕਿ ਸਫੇਦ ਅੱਖ ਸਫੇਦ ਹੋ ਗਈ ਅੰਦਰੋਂ ਹਾਂਜੀ ਤੇ ਅੱਖ ਦਾ ਜਿਹੜੀ ਇਹ ਲੈਂਸ ਦਾ ਕੰਮ ਹੁੰਦਾ ਹੈ ਕਿ ਅੱਖ ਦੀ ਇਹ ਜਿਹੜੀ ਲਾਈਟ ਪੈਂਦੀ ਅੱਖ 'ਚ ਹੁਣ ਮੈਂ ਤੁਹਾਨੂੰ ਦੇਖ ਕੇ ਪਛਾਣ ਰਿਹਾ ਇਹ ਲਾਈਟ ਜਾਂਦੀ ਅੱਖ ਦੇ ਅੰਦਰ ਪਿਛਲੇ ਪਰਦੇ ਉੱਪਰ ਜਾ ਕੇ ਫੋਕਸ ਕਰਦੀ ਹੈ ਇਹਨੂੰ ਅਸੀਂ ਬੋਲਦੇ ਹਾਂ ਰੈਟਨਾ ਜਿਹਦੇ ਸਖੂਨ ਦੀਆਂ ਨਾੜੀਆਂ ਨੇ ਹੂੰ ਜਿਹੜੀ 슈ਗਰ ਨਾਲ ਡੈਮੇਜ ਹੁੰਦੀਆਂ ਨੇ ਇਹ 슈ਗਰ ਨਾਲ ਆਹ ਨਾੜੀਆਂ ਜਿਹੜੀਆਂ ਨੇ ਇਹ ਨਾੜੀਆਂ ਡੈਮੇਜ ਹੁੰਦੀਆਂ ਨੇ ਇਹ ਨਾੜੀਆਂ ਡੈਮੇਜ ਹੁੰਦੇ ਨੇ ਇਹਦੇ ਨਾੜੀਆਂ ਬੇਸਿਕਲੀ 슈ਗਰ ਨਾਲ ਇਨੂੰ ਉਸੇ ਬੋਲਦੇ ਮਾਈਕਰੋ ਐਂਜੀਓਪੈਥੀ ਇਹਦੀ ਨਾੜੀਆਂ ਫੜਦੀਆਂ ਨੇ ਤੇ ਨਾਲ ਖੂਨ ਲੀਕ ਕਰਦਾ ਜੋ ਤੁਹਾਨੂੰ ਮੈਂ ਦਿਖਾਵਾਂਗਾ ਬਾਅਦ ਚ ਇਸ ਸਕੈਨ ਦੇ ਉੱਪਰ ਹੂੰ ਤੇ ਸਰ ਜਿਵੇਂ ਮੰਨ ਲਓ ਹਾਂਜੀ ਹਾਂਜੀ ਇੱਕ ਗੱਲ ਇੱਕ ਬਿਮਾਰੀ ਹੋਰ ਹੁੰਦੀ ਏ ਇੱਕ ਸਫੇਦ ਮੋਤੀਆ ਤੁਸੀਂ ਸਮਝ ਗਏ ਦੂਜਾ ਹੁੰਦਾ ਕਾਲਾ ਮੋਤੀਆ ਕਾਲਾ ਮੋਤੀਆ ਬਿਲਕੁਲ ਉਹ ਆਪਣੀ ਅੱਖ ਹੁੰਦੀ ਏ ਇਸ ਤਰ੍ਹਾਂ ਸੋਚੋ ਕਿ ਟੇਬਲ ਟੈਨਿਸ ਬਾਲ ਵਰਗੀ ਹੁੰਦੀ ਏ ਜਾਂ ਫੁੱਟਬਾਲ ਮੰਨ ਲਓ ਜਦੋਂ ਆਪਾਂ ਹਵਾ ਭਰਦੇ ਆਪਾਂ ਫੁੱਟਬਾਲ 'ਚ ਕਹਿੰਦਾ 20 ਪਾਉਂਡ ਭਰ ਲਓ ਤਾਂ ਅੱਖ ਦਾ ਪ੍ਰੈਸ਼ਰ ਵੀ ਹੁੰਦਾ ਜਿਸ ਤਰ੍ਹਾਂ ਬੋਡੀ ਦਾ ਬਲੱਡ ਪ੍ਰੈਸ਼ਰ ਹੁੰਦਾ ਜੇ 20 ਤੋਂ ਉੱਪਰ ਹੁੰਦਾ ਨੋਰਮਲ ਹੁੰਦਾ 10 ਤੋਂ ਲੈ ਕੇ 20 ਤੱਕ 10 ਤੋਂ ਲੈ ਕੇ 20 ਦਾ ਪ੍ਰੈਸ਼ਰ ਜਿਹੜਾ ਮਿਲੀਮੀਟਰ ਆਫ ਮਰਕਰੀ ਉਸ ਤੋਂ ਉੱਪਰ ਉਹਨੂੰ ਸੀ ਉਸੇ ਕਹਿੰਦੇ ਅਸੀਂ ਕਹਿੰਦੇ ਕਾਲਾ ਮੋਤੀਆ ਕਾਲਾ ਮੋਤੀਆ ਨਜ਼ਰ ਨਹੀਂ ਹੁੰਦਾ ਪਰ ਉਹ ਅੱਖਾਂ ਦਾ ਪ੍ਰੈਸ਼ਰ ਵੱਧਦਾ ਅੱਖਾਂ ਦਾ ਬੀਪੀ ਹਾਈ ਹੋ ਗਿਆ ਸੋਚੋ ਜਿਵੇਂ ਅੱਖਾਂ ਦਾ ਬੀਪੀ ਜਿਵੇਂ ਬਾਡੀ ਦਾ ਬੀਪੀ ਹਾਈ ਹੁੰਦਾ ਸਿੰਪਲ ਭਾਸ਼ਾ ਦੇ ਵਿੱਚ ਕਹਿ ਦਈਏ ਅੱਖਾਂ ਦਾ ਬੀਪੀ ਵਦਨ ਨੂੰ ਅਸੀਂ ਕਹਿੰਦੇ ਕਾਲਾ ਮੋਤੀਆ ਉਹਦੇ ਨਾਲ ਕੀ ਹੁੰਦਾ ਅੱਖ ਦੇ ਪਿੱਛੇ ਨਸ ਹੁੰਦੀ ਹੈ ਹੁਣ ਮੈਂ ਤੁਹਾਨੂੰ ਦੇਖ ਰਿਹਾ ਇਹ ਅੱਖ ਦੀ ਲਾਈਟ ਦੀ ਕਿਰਨਾ ਕਿਰਨਾ ਗਈਆਂ ਪਰਦੇ ਉੱਪਰ ਫੋਕਸ ਹੋ ਗਈਆਂ ਉਹ ਲਾਈਟ ਜਿਹੜੀ ਫੋਕਸ ਹੋ ਕੇ ਆਪਣੇ ਜਾਂਦੀ ਦਿਮਾਗ ਤੱਕ ਉਹ ਮੈਂ ਤੁਹਾਨੂੰ ਦੇਖ ਰਿਹਾ ਤੁਹਾਨੂੰ ਪਛਾਣ ਰਿਹਾ ਅੱਖ ਮੇਰੀ ਦੇਖ ਰਹੀ ਹੈ ਪਰ ਪਛਾਣਦਾ ਮੇਰਾ ਦਿਮਾਗ ਹੈ ਇਸ ਤਰ੍ਹਾਂ ਕੰਪਿਊਟਰ ਆਪਣਾ ਇਹ ਆਪਣਾ ਮੋਨੀਟਰ ਹੈ ਥੱਲੇ ਆਪਣਾ ਆਏਗਾ ਸੀਪੀਯੂ ਜਿਹੜੀ ਤਾਰ ਜੋੜਦੀ ਹੈ ਮੋਨੀਟਰ ਨੂੰ ਸੀਪੀਯੂ ਨਾਲ ਉਹਨੂੰ ਅਸੀਂ ਬ ਆਪਟਿਕ ਨਰਵ ਇਹਨੂੰ ਕਹਿੰਦੇ ਆ ਇਹ ਨਸ ਹੁੰਦੀ ਹੈ ਜਿਹੜੀ ਨਿਗਾ ਸਾਰੇ ਸਿਗਨਲ ਲੈ ਕੇ ਜਾਂਦੀ ਦਿਮਾਗ 'ਚ ਇਹ ਕਾਲੇ ਮੋਤੀ ਨਾਲ ਨਸ ਡੈਮੇਜ ਹੁੰਦੀ ਹੈ ਇਹ ਨਸ ਡੈਮੇਜ ਹੁੰਦੀ ਹੈ ਕਾਲੇ ਮੋਤੀ ਨਾਲ ਕਾਲੇ ਮੋਤੀ ਨਾਲ ਪ੍ਰੈਸ਼ਰ ਵਧਣ ਨਾਲ ਜਿਸ ਤਰ੍ਹਾਂ ਫੁੱਟਬਾਲ ਦਾ ਵਾਲਵ ਫਟ ਜਾਊਗਾ ਇਹ ਅੱਖ ਦੀ ਵਾਲਵ ਹੁੰਦੀ ਹੈ ਇਹ ਨਸ ਡੈਮੇਜ ਹੁੰਦੀ ਆਪਣੀ ਤੇ ਇਹ ਕਾਲੇ ਮੋਤੀ ਨਾਲ ਡੈਮੇਜ ਹੁੰਦਾ ਤਾਂ ਕਾਲਾ ਮੋਤੀ ਆ ਇਹ ਹੋ ਗਿਆ ਸਫੇਦ ਮੋਤੀਆ ਤੇ ਜਿਹੜੇ ਸ਼ੂਗਰ ਦੇ ਲੋਕਾਂ ਦਾ ਪੱਕਾ ਸ਼ੂਗਰ ਦੇ ਲੋਕਾਂ ਦਾ ਜਿਹੜਾ ਇਹ ਪਰਦਾ ਖਰਾਬ ਹੁੰਦਾ ਆਪਣਾ ਇਹ ਆਹ ਬੜਾ ਪਰਦਾ ਜਿਹੜਾ ਉਹ ਖਰਾਬ ਹੋ ਜਾਂਦਾ ਤੇ ਸਰ ਜਿਵੇਂ ਹੁਣ ਮੈਂ ਇਹਦੇ ਵਿੱਚ ਇੱਕ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ ਹਾਂਜੀ ਕਈ ਵਾਰ ਨਿਗਾਹ ਜਾ ਚੁੱਕੀ ਹੈ ਹਾਂਜੀ ਕਿਸੇ ਪੇਸ਼ੈਂਟ ਕੋਈ ਦੇਖ ਰਿਹਾ ਹੋਵੇ ਉਹਦੀ ਸ਼ੂਗਰ ਦੇ ਨਾਲ ਨਿਗਾਹ ਜਾ ਰਹੀ ਆ ਜਾ ਚੁੱਕੀ ਆ ਉਹ ਕਈ ਜਿੰਦਾ ਮੈਨੂੰ ਦਿਖਦਾ ਨਹੀਂ ਹੈਗਾ ਦਿਖਦਾ ਨਹੀਂ ਹੈਗਾ ਪਰ ਕਈ ਵਾਰ ਬਹੁਤ ਧੁੰਦਲਾ ਦਿਖਦਾ ਹੁੰਦਾ ਕਿ ਆ ਉਹ ਜੇ ਐ ਬੈਠਾ ਵੀ ਆ ਜੇ ਮੰਨ ਲਓ ਕੋਈ ਲਾਈਟ ਚੱਲ ਰਹੀ ਆ ਜਿਵੇਂ ਹੁਣ ਇਸ ਕਮਰੇ ਦੇ ਵਿੱਚ ਬੈਠਾ ਲਾਈਟ ਚੱਲ ਰਹੀਆਂ ਨੇ ਉਹਨੂੰ ਬਹੁਤ ਹਲਕਾ ਹਲਕਾ ਦਿਖਦਾ ਹੁੰਦਾ ਉਹ ਬਹੁਤ ਹਲਕਾ ਹਲਕਾ ਦਿਖ ਜਾਂਦਾ ਫਿਰ ਜੇ ਆਪਾਂ ਕਹਿ ਸਕਦੇ ਹਾਂ ਉਸ ਨੂੰ ਕਿ ਹਰੇ ਨਿਗਾ ਪਿੱਛੇ ਬਲ ਰਹੀ ਆ ਕਿ ਉਹਦਾ ਇਲਾਜ ਹੈ ਸੰਭਵ ਦੇਖੋ ਜਦ ਤੱਕ ਇਨਸਾਨ ਨੂੰ ਲੈਂਕ ਨਜ਼ਰ ਆਉਂਦੀ ਹੈ ਇਹਦੇ ਚ ਉਮੀਦ ਹੁੰਦੀ ਹੈ ਉਮੀਦ ਹੈ ਕਿ ਨਿਗਾ ਉਮੀਦ ਹੈ ਗਰੰਟੀ ਹੋਰ ਬਾਕੀ ਡਾਕਟਰ ਨੂੰ ਜਾ ਕੇ ਦੇਖ ਕੇ ਪਤਾ ਲੱਗੂਗਾ ਕਿੰਨਾ ਡੈਮੇਜ ਹੋ ਗਿਆ ਹੂੰ ਇਹ ਬੇਸਿਕਲੀ ਆਪਾਂ ਜਦ ਪੇਸ਼ੰ ਦਾ ਅੰਦਾ ਹੈ ਉਹਦਾ ਆਪਾਂ ਪਰਦਾ ਚੈੱਕ ਕਰਦੇ ਆ ਉਹਦਾ ਅੱਖ ਦਾ ਪਰਦੇ ਦਾ ਸਕੈਨ ਕਰਦੇ ਆ ਉਹਨੂੰ ਉਸੇ ਬੋਲਦੇ ਆ ਓਸੀਟੀ ਓਸੀਟੀ ਇਹਦੇ ਨਜ਼ਰ ਆਉਂਦਾ ਤੁਹਾਨੂੰ ਖੂਨ ਇੱਕ ਸ਼ੂਗਰ ਦਾ ਪੇਸ਼ੰ ਦਾ ਸਕੈਨ ਹੈਗਾ ਜਿਹੜੇ ਇਹ ਪਰਦੇ ਉੱਪਰ ਖੂਨ ਦੇ ਸਪੌਟ ਆਉਂਦੇ ਨੇ ਅੱਛਾ ਉਹ ਜਿੰਮੇ ਬਲੱਡ ਦਿਖ ਰਿਹਾ ਇਹ ਖੂਨ ਦੀਆਂ ਨਾੜੀਆਂ ਨੇ ਇਹ ਵਿੱਚੋਂ ਬਲੀਡਿੰਗ ਹੋ ਗਈ ਜੇ ਤਾਂ ਬਲੀਡਿੰਗ ਮਾੜੀ ਮੋਟੀ ਹੈਗੀ ਹੈ ਤਾਂ ਇਲਾਜ ਆਪਾਂ ਕਰ ਸਕਦੇ ਹਾਂ ਪਰ ਹੁਣ ਇਧਰ ਲਈ ਸਹੀ ਕਿਸੇ ਤਰ੍ਹਾਂ ਸਾਡੇ ਕੋਲ ਇਲਾਜ ਨਹੀਂ ਹੂੰ ਤਾਂ ਪਰਦੇ ਦੇ ਜਿਹੜੇ ਰੋਗ ਹੁੰਦੇ ਨੇ ਉਹਦੇ ਲਈ ਆਪਾਂ ਤਿੰਨ ਤਰ੍ਹਾਂ ਦੇ ਇਲਾਜ ਕਰਦੇ ਆਂ 15 ਸਾਲ ਪਹਿਲਾਂ ਕੋਈ ਖਾਸ ਇਲਾਜ ਨਹੀਂ ਸੀਗਾ ਹੁਣ ਸਾਡੇ ਕੋਲ ਹੈਗੇ ਤਿੰਨ ਇਲਾਜ ਨੇ ਇੱਕ ਪਹਿਲਾ ਹੁੰਦਾ ਹੈ ਗ੍ਰੀਨ ਲੇਜ਼ਰ ਗ੍ਰੀਨ ਲੇਜ਼ਰ ਇਹ ਮਸ਼ੀਨ ਲੱਗੀ ਪਿੱਛੇ ਤੁਹਾਨੂੰ ਦਿਖਾਵਾਂਗਾ ਹਾਂ ਬਿਲਕੁਲ ਉਹਦੀ ਹੁੰਦੀ ਹੈ ਕਿ ਜਿਹੜੀ ਬੇਸਿਕਲੀ ਹੁੰਦਾ ਹੈ ਕਿ 슈ਗਰ ਖੂਨ ਦੀ ਨਾੜੀਆਂ ਨੂੰ ਡੈਮੇਜ ਕਰਦਾ ਹੈ ਤੇ ਕਈ ਥਾਵਾਂ ਤੇ ਨਾੜੀਆਂ ਆਪਣੀ ਪੰਚਰ ਹੋ ਜਾਂਦੀਆਂ ਨੇ ਇਸ ਰੱਬ ਨੇ ਸਾਈਕਲ ਦੀ ਡਿਊਬ ਐ ਪੰਚਰ ਹੋ ਗਈ ਤਾਂ 슈ਗਰ ਨਾਲ ਨਾੜੀ ਪੰਚਰ ਹੋ ਜਾਂਦੀ ਹੈ ਤਾਂ ਉਹ ਲੇਜ਼ਰ ਕਰਦਾ ਇੱਕ ਪ੍ਰਕਾਰ ਦੀ ਵੈਲਡਿੰਗ ਹੈ ਜਿਹੜੀ ਨਾੜੀ ਲੀਕ ਕਰਦੀ ਹੈ ਉਹਦੀ ਵੈਲਡਿੰਗ ਕਰਕੇ ਉਹਨੂੰ ਬੰਦ ਕਰਦੇ ਆਂ ਉਹਦੇ ਨਾਲ ਆਪਾਂ ਜਿਹੜੀ ਖੂਨ ਲੀਕ ਕਰ ਰਿਹਾ ਉਹਨੂੰ ਖੂਨ ਜਰਬੀ ਤੇ ਪਾਣੀ ਲੀਕ ਕਰਦਾ ਉਹਨੂੰ ਆਪਾਂ ਲੇਜ਼ਰ ਨਾਲ ਵੈਲਡਿੰਗ ਕਰਕੇ ਰੋਕ ਲੈਂਦੇ ਆਂ ਆਪਾਂ ਤੇ ਉਹਦੇ ਨਾਲ ਨਿਗਾ ਬੱਜ ਜਾਂਦੀ ਹੈ ਨੰਬਰ 2 ਹੈਗਾ ਉਸ ਤੋਂ ਮਾਮਲਾ ਜਿਆਦਾ ਬਗੜਿਆ ਹੋਇਆ ਹੈ ਤੇ ਅੱਖ ਵਿੱਚ ਆਪਾਂ ਅੱਜਕਲ ਟੀਕੇ ਲਾਉਂਦੇ ਆਂ ਉਹਨੂੰ ਬੋਲਦੇ ਐਂਟੀ ਵੈਜ ਐਫ ਇੰਜੈਕਸ਼ਨਸ ਕਈ ਪ੍ਰਕਾਰ ਦੇ ਇੰਜੈਕਸ਼ਨ ਆ ਗਏ ਨੇ ਮਾਰਕੀਟਸ ਉਹਨਾਂ ਤੋਂ ਕਈ ਇੱਕ ਨਾ ਹੈਗਾ ਇਵੈਸਟਨ ਫਿਰ ਹੈਗਾ ਰੈਜ਼ੂਮੈਬ ਲੂਸੈਂਟਸ ਐਕਸੈਂਟ੍ਰਿਕਸ ਬਹੁਤ سارے ਨਾਮ ਨੇ ਉਹ ਮੌਕੇ ਤੇ ਦੇਖ ਕੇ ਅਸੀਂ ਦੇਖਦੇ ਹਾਂ ਕਿਹੜਾ ਕਿਹੜੇ ਪੀਸ਼ਨ ਦੀ ਕਿਹੜਾ ਇੰਜੈਕਸ਼ਨ ਠੀਕ ਹੈ ਜੀ ਤਾਂ ਉਹ ਬੇਸਿਕਲੀ ਹੈ ਕਿ ਜਿਸ ਤਰ੍ਹਾਂ ਆਪਾਂ ਆਪਾਂ ਅੱਜ ਟਾਇਰ ਆਪਾਂ ਯੂਜ਼ ਕਰਦੇ ਨੇ ਰੇਡੀਅਲ ਟਾਇਰ ਹੁੰਦੇ ਨੇ ਟਿਊਬਲੈਸ ਟਾਇਰ ਹੁੰਦੇ ਨੇ ਟਿਊਬਲੈਸ ਟਾਇਰ ਪਹਿਲਾਂ ਅਸੀਂ ਕਿ ਟਿਊਬ ਕੱਢਦੇ ਸੀਗੇ ਪੰਚਰ ਲਈ ਅੱਜ ਕੱਲ ਬਾਰੋਂ ਲਾਉਂਦੇ ਆਪਾਂ ਤਾਂ ਇਹ ਜਿਹੜੇ ਟੀਕੇ ਹੁੰਦੇ ਆਪਾਂ ਅੱਖ ਵਿੱਚ ਇਹ ਅੱਖ ਦਾ ਹੂੰ ਜਿਹੜਾ ਵਾਈਟ ਹਿੱਸਾ ਹੈ ਇਹਦੇ ਚ ਆਪਾਂ ਟੀਕਾ ਲਾਉਂਦੇ ਆ ਉਹ ਅੰਦਰ ਜਾ ਕੇ ਜਿਹੜੀ ਖੂਨ ਦੀ ਨਾੜੀ ਲੀਕ ਕਰਦੀ ਉਹਨੂੰ ਬੰਦ ਕਰਦਾ ਇਹ ਤਾਂ ਉਹ ਇੰਜੈਕਸ਼ਨ ਦੇ ਇੰਜੈਕਸ਼ਨ ਲਾਉਂਦੇ ਆਂ ਅਸੀਂ ਅੱਖ ਦੇ ਅੰਦਰ ਹੈ ਆ ਉਪਰ ਦੀ ਪ੍ਰੋਸੀਜਰ ਹੈ ਇਟ ਜਸਟ 1 ਮਿੰਟ ਜੌਬ ਉਹ ਦਵਾਈ ਲਾਉਂਦੇ ਆਂ ਤਾਂ ਅੱਖ ਵਿੱਚ ਉਹ ਜਿਹੜੀ ਨਾੜੀ ਖੂਨ ਲੀਕ ਕਰਦੀ ਹੈ ਉਹਨੂੰ ਬੰਦ ਕਰਕੇ ਆਪਾਂ ਉਹਦੇ ਨਾਲ ਲੀਕੇਜ ਲੀਕੇਜ ਲੀਕੀ ਲੀਕੇਜ ਬੰਦ ਕਰਦੇ ਆਂ ਤਾਂ ਟੀਕੇ ਵੀ ਸਾਨੂੰ ਕਈ ਵਾਰੀ ਟੀਕੇ ਦਾ ਅਸਰ ਰਹਿੰਦਾ ਮੋਸਟਲੀ ਮਹੀਨੇ ਤੋਂ ਲੈ ਕੇ 2 ਮਹੀਨੇ ਤੱਕ ਉਹ ਅਗੇਨ ਡਿਪੈਂਡ ਕਰਦਾ ਡੈਮੇਜ ਕਿੰਨਾ ਹੋ ਗਿਆ ਆਪਣੀ ਅੱਖ ਦਾ 슈ਗਰ ਨਾਲ ਜਿਸ ਨੂੰ ਕਈ ਵਾਰੀ ਟੀਕੇ ਤੇ ਰੋਲ ਨਹੀਂ ਪੈਂਦੀ ਕਈ ਉਹਨੂੰ 1 2 10 20 ਕਈ ਵਾਰੀ ਟੀਕੇ ਲਾਣੇ ਪੈਂਦੇ ਬੇਸਟ ਕਿ ਬਿਮਾਰੀ ਕਿ ਨਹੀਂ લાને ਪੈ ਸਕਦੇ ਨੇ ਡਿਪੈਂਡ ਕਰਦਾ ਨੁਕਸ ਕਿ ਨਵੇਂ-ਨੇਵੇਂ ਵਾਲਾ ਇੱਕ ਇੱਕ ਮਹੀਨੇ ਵਾਲਾ ਮਹੀਨੇ ਬਾਅਦ ਮਹੀਨੇ ਬਾਅਦ ਲੋੜ ਤੇ ਲੋੜ ਤੇ ਤੇ ਹਰੇਕ ਦਾ ਡੈਮੇਜ ਕਰਨ ਕਿੰਨਾ ਡੈਮੇਜ ਹੋਇਆ ਉਸ ਦੇ ਮੁਤਾਬਿਕ ਉਸ ਦੇ ਮੁਤਾਬਿਕ ਤੇ ਜਿਹੜੇ ਤੁਸੀਂ ਤੀਸਰੇ ਤੀਸਰਾ ਚੰਗਾ ਤੀਸਰਾ ਹੁੰਦਾ ਹੈ ਕਿ ਜੇ ਲੇਜ਼ਰ ਤੇ ਟੀਕੇ ਨਾਲ ਕਾਬੂ ਨਹੀਂ ਆਇਆ ਫਿਰ ਅਗਲਾ ਹੁੰਦਾ ਹੈ ਕਿ ਸਾਨੂੰ ਰੈਟਨਾ ਦਾ ਆਪਰੇਸ਼ਨ ਕਰਨਾ ਪੈਂਦਾ ਉਹਨੂੰ ਅਸੀਂ ਬੋਲਦੇ ਐਮ ਆਈ ਬੀ ਐਸ ਮਾਈਕਰੋ ਇਨਸੀਜ਼ੀਨਲ ਵਿਟ੍ਰਿਓ ਰੈਟਨਲ ਸਰਜਰੀ ਜਿਹੜੀ ਅੰਦਰੋਂ ਨਾੜੀ ਫਟੀ ਹੈ ਉਹ ਅੰਦਰ ਜਾ ਕੇ ਅ ਅਖ ਦੇ ਅੰਦਰ ਜਾਂਦੇ ਆ ਛੋਟੇ ਛੋਟੇ ਸੁਰਾਖ ਬਣਾਉਂਦੇ ਆ ਜਿਹਦੇ ਚ ਟਾਂਕਣ ਲੱਗਦਾ ਇਟ ਇਜ਼ ਲੈਸਰ 1 ਮਿਲੀਮੀਟਰ ਉਹ 1 ਮਿਲੀਮੀਟਰ ਦਾ ਇੱਕ ਦਿਨ ਛੇਦ ਬਣਾਉਂਦੇ ਆ ਅਖ ਵਿੱਚ ਜੜੀ ਨਾੜੀ ਵਿੱਚੋਂ ਸਾਰਾ ਖੂਨ ਕੱਢਣਾ ਪੈਂਦਾ ਅਖ ਵਿੱਚ ਕੋਈ ਲੇਜ਼ਰ ਅੰਦਰ ਜਾ ਕੇ ਲੇਜ਼ਰ ਕਰਨਾ ਪੈਂਦਾ ਹੈ ਤੇ ਕਈ ਵਾਰੀ ਅਖ ਵਿੱਚ ਕੋਈ ਗੈਸ ਜਾਂ ਔਇਲ ਪਾਉਣਾ ਪੈਂਦਾ ਉਹ ਲਾਸਟ ਸਟੇਜ ਹੈ ਉਹ ਜਮੇ ਲਾਸਟ ਸਟੇਜ ਦੇ ਵਿੱਚ ਹੈ ਤੇ ਸਰ ਜਿਵੇਂ ਹੁਣ ਤੁਸੀਂ ਦੱਸਿਆ ਕਿ ਇੰਜੈਕਸ਼ਨ ਲਾਣਾ ਪੈਂਦਾ ਹੈ ਜਿਹੜੇ ਡਾਇਬੀਟਿਸ ਨੇ ਕਈਆਂ ਦੀ 슈ਗਰ ਜਿਹੜੀ ਆ ਬਹੁਤ ਹਾਈ ਰਹਿੰਦੀ ਆ ਫਿਰ ਉਹਨਾਂ ਦੇ ਉਹਨਾਂ ਨੂੰ ਪਹਿਲਾਂ ਆਪਾਂ ਨੂੰ 슈ਗਰ ਕੰਟਰੋਲ ਕਰਨਾ ਪਈ ਬਿਲਕੁਲ ਸਹੀ ਕਿਹਾ ਜੋ ਵੀ ਆਪਾਂ ਇਲਾਜ ਕਰਨਾ ਹੈ ਚਾਹੇ ਇੰਜੈਕਸ਼ਨ ਆ ਜਾਂ ਆਪਰੇਸ਼ਨ ਹੈ ਜਦ ਤੱਕ ਆਪਾਂ ਇਹ 슈ਗਰ ਨਹੀਂ ਕੰਟਰੋਲ ਕੀਤੀ ਆਪਾਂ ਇਲਾਜ ਬਿਲਕੁਲ ਨਹੀਂ ਕਰ ਸਕਦੇ ਆਪਾਂ ਨਹੀਂ ਕਰ ਸਕਦੇ ਤਾਂ ਹਮੇਸ਼ਾ ਮੈਂ ਕਹਿੰਦਾ ਹੈ ਕਿ ਨਿਗਾਹ ਪੇਸ਼ੈਂਟ ਦੀ ਉਹਦੇ ਆਪਣੇ ਹੱਥ ਚ ਹੈ ਨਾ ਉਹਦੇ ਰਿਸ਼ਤੇਦਾਰਾਂ ਦੇ ਹੱਥ ਹੈ ਨਾ ਡਾਕਟਰਾਂ ਦੇ ਹੱਥ ਹੈ ਜੇ ਬੰਦਾ ਸਮਝਦਾ ਨਹੀਂ ਹੈ ਖੁਰਾਕ ਫਿਰ ਵੀ ਖਾਈ ਜਾਂਦਾ ਉਸਨੇ ਪਹਿਲਾਂ ਵਰ ਗਈ ਸ਼ੂਗਰ ਵੱਧੀ ਹੁੰਦੀ ਹੈ ਤਾਂ ਚਾਹੇ ਇਲਾਜ ਕਰ ਵੀ ਦਿਆਂਗੇ ਉਹਨੇ ਕੰਮ ਨਹੀਂ ਕਰਨਾ ਉਹਨੇ ਕੰਮ ਨਹੀਂ ਕਰਨਾ ਕੰਮ ਨਹੀਂ ਕਰਨਾ ਹੁਣ ਬੇਸਿਕਲੀ ਨਾੜੀਆਂ ਪੰਚਰ ਨੇ ਉਹ ਪੰਚਰ ਲਾਤੇ ਨੇ ਲੇਜ਼ਰ ਟਿਕਾ ਲਾ ਪਰ ਬਾਅਦ ਸ਼ੂਗਰ ਫਿਰ ਤੋਂ ਵਧ ਆਲੀ ਤਾਂ ਨਵੇਂ ਪੰਚਰ ਹੋ ਜਾਣਗੇ ਹਾਂ ਉਹ ਫਿਰ ਇਟ ਇਸ ਨੋਟ ਅ ਪਰਮਨੈਂਟ ਕਿਉਰ ਜੇ ਬੰਦਾ ਸਮਝਦਾ ਨਹੀਂ ਹੈ ਹੁਣ ਬੜਾ ਸਿੰਪਲ ਦੇ ਐਗਜ਼ਾਮਪਲ ਤੁਹਾਨੂੰ ਦੇ ਰਿਹਾ ਹਾਂ ਤੁਸੀਂ ਨਾ ਸੁਣਿਆ ਹੋਣਾ ਵਸੀਮ ਅਕਰਮ ਕੈਪਟਨ ਆਫ ਪੰਜਾਬ ਪਾਕਿਸਤਾਨ ਟੀਮ ਦਾ ਪਹਿਲਾ ਸੀਗਾ ਹੂੰ ਉਹਨੂੰ ਜਨਮਾਂਦਰੂ ਰੋਗ ਦੀ ਸ਼ੂਗਰ ਹੈ ਸ਼ੂਗਰ ਵੀ ਦੋ ਤਰ੍ਹਾਂ ਦੀ ਹੁੰਦੀ ਹੈ ਇੱਕ ਤਾਂ ਹੁੰਦੀ ਹੈ ਇਨਸੂਲਿਨ ਡਿਪੈਂਡੈਂਟ ਡਾਇਬੀਟਿਸ ਮੈਲਿਟਸ ਜਿਹੜੀ ਛੋਟੀ ਉਮਰ ਚ ਆ ਜਾਂਦੀ ਹੈ ਹੂੰ ਉਹ 14-15 ਸਾਲ ਦੀ ਉਮਰ ਚ ਆ ਜਾਂਦੀ ਹੈ ਜਦ ਤੱਕ ਉਹ ਉਸ ਇਨਸਾਨ ਨੂੰ ਜਦ ਬੱਚਿਆਂ ਨੂੰ ਹੁੰਦੀ ਹੈ ਛੋਟੇ ਬੱਚਿਆਂ ਨੂੰ ਹੁੰਦੀ ਹੈ ਜੀ ਉਹ ਉਹਨੂੰ ਇਨਸੂਲਿਨ ਦੀ ਰਿਕੁਆਇਰਮੈਂਟ ਹੁੰਦੀ ਹੈ ਉਹਨੂੰ ਇਨਸੂਲਿਨ ਦੀ ਰਿਕੁਆਇਰਮੈਂਟ ਹੋਣੀ ਹੈ ਸ਼ੂਗਰ ਦੇ ਦੋ ਤਰ੍ਹਾਂ ਦੇ ਇਲਾਜ ਹੁੰਦੇ ਨੇ ਇੱਕ ਤਾਂ ਗੋਲੀਆਂ ਖਾਂਦੇ ਆਂ ਉਜੇ ਉਹਦੇ ਟੀਕੇ ਇਨਸੂਲਿਨ ਦਾ ਟੀਕਾ ਲਾਉਂਦੇ ਆਪਾਂ ਤਾਂ ਜਿਹੜੇ IDDM ਮਤਲਬ ਜਿਹੜੇ ਇਨਸੂਲਿਨ ਡਿਪੈਂਡੈਂਟ ਡਾਇਬੀਟਿਕਸ ਨੇ ਜਿਹੜੇ ਬੱਚੇ ਨੇ ਉਹਨਾਂ ਨੂੰ ਜੇ ਸ਼ੂਗਰ ਦਾ ਇਨਸੂਲਿਨ ਦਾ ਇੰਜੈਕਸ਼ਨ ਨਾ ਮਿਲੂਗਾ ਤਾਂ ਦੇ ਵਿਲ ਨਾਟ ਲਿਵ ਉਹ ਕੋਈ ਸ਼ੂਗਰ ਹੁੰਦੀ ਹੈ ਉਹਨੇ 3 400 500 ਸ਼ੂਗਰ ਹੁੰਦੀ ਹੈ ਉਹਦੇ ਵਗੈਰ ਉਹਦੇ ਬਗੈਰ ਜਿੰਦੇ ਨਹੀਂ ਹੈਗੇ ਮੈਕਸਿਮਮ ਮਹੀਨਾ 2 ਮਹੀਨਾ 6 ਮਹੀਨੇ ਜਾਨ ਕੇ ਪਾ ਦੋ ਜਿਹੜਾ ਆਪਣਾ ਦੂਜੀ ਜਿਹੜੀ ਇਨਸੂਲਿਨ ਜਿਹੜੀ ਸ਼ੂਗਰ ਹੈਗੀ ਹੈ ਉਹਨੂੰ ਬੋਲਦੇ ਨੇ NIDDM ਨਾਨ ਇਨਸੂਲਿਨ ਡਿਪੈਂਡੈਂਟ ਡਾਇਬੀਟਸ ਮੈਰਿਟਸ ਜਿਹੜੀ ਹੁੰਦੀ ਐ ਅਡਲਟਸ ਚ ਅਡਲਟਸ ਜਿਵੇਂ ਉਹਨਾਂ ਚ ਹੈ ਕਿ ਹਾਂ ਜੇ 30 40 ایئرز ਤੋਂ ਬਾਅਦ ਇਸ ਤਰ੍ਹਾਂ ਦੇ کیس ਉਹ ਉਹਨੂੰ ਇਨਸਾਨ ਨੂੰ ਜਾਏ ਉਹ ਕਈ ਵਾਰੀ 2-3 ਸਾਲ ਡਾਇਗਨੋਸਿਸ ਨਹੀਂ ਹੁੰਦੇ ਕਿਉਂਕਿ ਸ਼ੂਗਰ ਕਿਸੇ ਦੇ 2.5 300 ਹੈਗੀ ਐ ਉਹਨੂੰ ਉਹ ਇਗਨੋਰ ਕਰੀ ਜਾਂਦਾ ਆਪਣਾ ਕੰਮ ਜਲੀ ਜਾਂਦਾ ਜਦੋਂ ਸਾਡੇ ਕੋਲ ਆਉਂਦੇ ਨੇ ਉਹ ਲੇਟ ਹੋ ਜਾਂਦੇ ਨੇ ਲੇਟ ਹੋ ਜਾਂਦਾ ਤਾਂ ਜਿਹੜੇ ਬੱਚਿਆਂ ਦੀ ਸ਼ੂਗਰ ਹੈ ਕਿ ਉਹਨੇ ਵਿਦਨ ਜਦ ਤੱਕ ਜਦੋਂ ਉਹ ਸ਼ੂਗਰ ਹੋਈ ਨਾਲ ਦੀ ਨਾਲ ਉਹਨੇ ਸਾਡੇ ਕੋਲ ਪਹੁੰਚ ਜਾਣਾ ਨਹੀਂ ਤਾਂ ਉਹ ਬੱਚਿਆਂ ਨੂੰ ਇਨਸੂਲਿਨ ਦਾ ਟੀਕਾ ਨਹੀਂ ਲੱਗਿਆ ਉਹਨੇ ਉਹਨੇ ਦਰਿਆਣਾ ਕੋਮਾ ਚ ਬੇਹੋਸ਼ ਹੋਣਾ ਮਣੇ ਵੀ ਬੇਹੋਸ਼ ਹੋਣਾ ਉਹ ਬੇਹੋਸ਼ ਹੋਣਾ ਉਹ ਤਾਂ ਡਾਇਗਨੋਸ ਹੋ ਹੀ ਜਾਣਾ ਹੁਣਾ ਜਿਵੇਂ ਜਿਵੇਂ ਤੁਸੀਂ ਹੁਣ ਬੱਚਿਆਂ ਦੀ ਗੱਲ ਕੀਤੀ ਹੈ ਹੁੰ ਜਿਵੇਂ ਜਮਾਂਦਰੋ ਦੇ ਵਿੱਚ ਨਿਕਲੇ ਨੇ ਬੱਚੇ ਪੈਦਾ ਹੁੰਦੇ ਨੇ ਉਹਨਾਂ ਨੂੰ 3-4 ਸਾਲ ਬਾਅਦ ਸ਼ੂਗਰ ਡਿਟੈਕਟ ਹੋ ਜਾਂਦੀ ਹੈ ਤੇ ਸੁਣਨ ਲੱਗਣੇ ਸ਼ੁਰੂ ਹੋ ਜਾਂਦੇ ਨੇ ਉਹਨਾਂ ਦੀ ਨੀਗਾ ਦੇ ਉੱਤੇ ਵੀ ਬਹੁਤ ਫਰਕ ਪੈਂਦਾ ਬਿਲਕੁਲ ਬਿਲਕੁਲ ਜੇ ਆਪਾਂ ਉਹਨਾਂ ਦੇ ਉਹਨਾਂ ਦੇ ਵੀ ਆਪਾਂ ਜੇ ਕੇਸ ਪਕੜਦੇ ਆਂ ਇਹ ਕੈਚ ਕਰਦੇ ਆਂ ਆਪਾਂ ਇਲਾਜ ਜਾਨੀ ਸੰਭਵ ਬਣਾਇਆ ਬਿਲਕੁਲ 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 ਮੈਂ ਜਦ ਮੈਂ ਪੁਰਾਣੀ ਗੱਲ ਕਰ ਰਹੇ ਹਾਂ 30 ਸਾਲ ਪੁਰਾਣੀ ਗੱਲ ਕਰ ਰਹੇ ਹਾਂ ਹੂੰ ਮੈਂ ਹੁਣ ਪਹਿਲਾਂ ਹੀ ਤੁਹਾਨੂੰ ਅਕਰਮ ਦੀ ਗੱਲ ਕਰ ਰਿਹਾ ਸੀਗਾ ਉਹਨੂੰ ਜਨਮਾਂਦਰੋ ਸ਼ੂਗਰ ਹੈ ਇਨਸੂਲਿਨ ਵਾਲੀ ਸ਼ੂਗ ਉਹਨੂੰ ਜੋੜ ਲੱਗਦੀ ਹੋਣੀ ਪਰ ਤਾਂ ਵੀ ਉਹ ਇਨਸੂਲਿਨ ਦਾ ਟੀਕਾ ਲਾ ਕੇ ਨਹੀਂ ਖੇਡਦਾ ਸੀਗਾ ਇਨਸੂਲਿਨ ਦਾ ਟੀਕਾ ਲਾ ਕੇ ਲਾ ਹਾਂ ਉਸ ਵੇਲੇ ਕੈਪਟਨ ਹੋਂਦੇ ਬਾਜ਼ੂ ਉਹ ਵੀ ਉਹ ਕਰਦਾ ਸੀਗਾ ਤਾਂ ਮੈਂ ਕਹਿੰਦਾ ਮਤਲਬ ਬੰਦੇ ਦੇ ਕੇਰਤੇ ਹੈ ਕੇਰਤੇ ਹੈ ਕੇਰਤੇ ਹੈ ਜਿਹੜਾ ਬੰਦਾ ਸਮਝਦਾ ਨਹੀਂ ਹੈ ਕੇਰ ਨਹੀਂ ਕਰਦਾ ਉਹਨੇ ਵੈਸੇ ਹੀ ਜੋ ਮਰਜ਼ੀ ਅਸੀਂ ਕਰ ਲਈਏ ਕੋਈ ਇਲਾਜ ਦੀ ਕੰਮ ਨਹੀਂ ਕਰਨਾ ਹੂੰ ਯਾਨੀ ਤੁਸੀਂ ਇਸੇ ਹਿਸਾਬ ਨਾਲ ਆਪਣੇ ਆਪ ਨੂੰ ਰੱਖ ਰਹੇ ਹੋ ਨਾ ਪਲੀਜ਼ ਕਿੰਨਾ ਕੰਟਰੋਲ ਕਰਨ ਵਾਸਤੇ ਤੁਸੀਂ ਕੀ ਖਾ ਰਹੇ ਹੋ ਕੀ ਪੀ ਰਹੇ ਹੋ ਸ਼ਡਿਊਲ ਆ ਤੁਹਾਡਾ ਉਹ ਉਹ ਬਹੁਤ ਜਿਆਦਾ ਮੈਟਰ ਕਰਦਾ ਆ ਸਰ ਆਖਰ ਦੇ ਵਿੱਚ ਇੱਕ ਸਵਾਲ ਮੇਰਾ ਜਰੂਰ ਰਹੂਗਾ ਕੋਈ ਦੂਰੋ ਆ ਰਿਹਾ ਹੈ ਆਪਾਂ ਕਿੰਨਾ ਸਮਾਂ ਉਹਰੇ ਮਰੀਜ਼ ਨੂੰ ਰੱਖਦੇ ਹੁੰਦੇ ਆ ਜੇ ਮੰਨ ਲਓ ਕੋਈ ਉਹਪਰੇਟ ਕਰਵਾਉਂਦਾ ਸ਼ੂਗਰ ਦਾ ਮਰੀਜ਼ ਆਉਂਦਾ ਤਾਂ ਕਿੰਨਾ ਕੁ ਸਮਾਂ ਉਹ ਰਲ ਲੱਗਦਾ ਦੇਖੋ 100 ਚੋਂ ਜਿਹੜੇ ਬੰਦਿਆਂ ਨੂੰ ਸ਼ੂਗਰ ਦਾ ਡੈਮੇਜ ਹੁੰਦਾ ਹੈ ਉਹਨਾਂ ਦਾ ਪਹਿਲਾਂ ਆਪਾਂ ਦਵਾਈ ਪਾ ਕੇ ਸਾਰਾ ਡਿਟੇਲ ਚੈੱਕ ਕਰਦੇ ਆ ਕੱਡਾ ਲੱਗਦਾ ਹੈ ਉਹਦੇ ਬਾਅਦ ਅੱਖਾਂ ਦੇ ਸਕੈਨ ਕਰਦੇ ਆ ਕੋਈ ਹੋਰ ਸਾਡੇ ਕੋਲ ਅਲਟਰਾਸਾਉਂਡ ਉਹ ਵੀ ਕਰਨਾ ਪੈਂਦਾ ਕਦੇ-ਕਦੀ ਜੇ ਤਾਂ ਇਲਾਜ ਉਪਰਤੀ ਵਾਲਾ ਕੰਮ ਹੈ ਮਤਲਬ ਲੇਜ਼ਰ ਹੈ ਇੰਜੈਕਸ਼ਨ ਉਹ ਤਾਂ ਬਸ 2 ਘੰਟੇ ਆਪੇ ਪੇਜਦੇ ਆ ਜੇ ਤਾਂ ਕਿਸ ਨੂੰ ਆਪਰੇਸ਼ਨ ਕਰਨਾ ਪੈਂਦਾ ਉਹ ਵੀ ਓਵਰਨਾਈਟ ਸਟੇ ਨਹੀਂ ਹੁੰਦਾ ਅੱਜ ਕੱਲ ਸਾਰਾ ਉਹਨੂੰ ਬੋਲਦੇ ਸ਼ਾਰਟ ਸਟੇ ਪ੍ਰੋਸੀਜਰ 3 3-4 ਆਵਰਸ ਆਪੇ ਪੇਜਦੇ ਆ ਪਹਿਲਾਂ ਸੀਗਾ ਪੇਸ਼ੈਂਟ ਰੱਖਦੇ ਸੀਗੇ ਅੱਜ ਕੱਲ ਮੋਸਟਲੀ ਰੱਖਦੇ ਨਹੀਂ ਆ ਕਿ ਰਾਤ ਨੂੰ ਰੱਖਦੇ ਨਹੀਂ ਆਗੇ ਅੱਜ ਰੱਖ ਅੱਜ ਰੱਖਦੇ ਨਹੀਂ ਹੈਗੇ ਜੇ ਮੰਨ ਲਓ ਮਾਰਨਿੰਗ ਆਉਂਦਾ ਤਾਂ ਸ਼ਾਮ ਤੱਕ ਕਰ ਦੇ ਦੇ ਸ਼ਾਮ ਤੱਕ ਬਿਲਕੁਲ ਬਿਲਕੁਲ ਸਹੀ ਕਿਹਾ ਨੈਚੁਰਲ ਤਰੀਕੇ ਦੇ ਨਾਲ ਨਿਗਾ ਠੀਕ ਹੋ ਸਕਦੀ ਹੈ ਜਿਵੇਂ ਲੋਕਾਂ ਨੂੰ ਆਤ ਪੈ ਜਾਂਦੀ ਹੈ ਕਿ ਗਾਜਰ ਖਾਣੀ ਸ਼ੁਰੂ ਕਰ ਦਿੰਦੇ ਨੇ ਹਰੀਆਂ ਸਬਜ਼ੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਡਾਕਟਰ ਤੋਂ ਕਿਉਂਰੇਲ ਤੋਂ ਮੇਰਾ ਜਾ ਉਹਨਾਂ ਦੇ ਡਿਸਕਸ ਤੋਂ ਬਿਨਾ ਆਪਾਂ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਬਿਲਕੁਲ ਬਹੁਤ ਅੱਛਾ ਕੁਸਚਨ ਤੁਹਾਡਾ ਹੈਗਾ ਜੇ ਬੰਦਾ ਸਮਝਦਾਰ ਹੈ ਕਿ ਆਪਣਾ ਦੇਖੋ ਬੇਸਿਕਲੀ 슈ਗਰ ਮੈਜੋਰਟੀ ਆਫ ਕੇਸ ਦਾ ਡਾਈਟ ਦੀ ਖੇਲ ਹੈ ਦੋ ਗੱਲਾਂ ਨੇ ਜਿਹੜੀ 슈ਗਰ ਖਾਬ ਕਰਦੀਆਂ ਨੇ ਮੈਂ ਬੱਚਿਆਂ ਦੀ 슈ਗਰ ਦੀ ਗੱਲ ਨਹੀਂ ਕਰ ਰਿਹਾ ਉਹ ਤਾਂ ਜਰਮਨ ਤੋਂ ਜੈਨੇਟਿਕ ਹੁੰਦੀ ਹੈ ਜਿਹੜੇ ਰਲਟਸ ਦੀ ਹੁੰਦੀ ਹੈ ਬੇਸਿਕਲੀ ਹੁੰਦੇ ਲਾਈਫ ਸਟਾਈਲ ਕਰਕੇ ਕਿ ਆਪਣਾ ਖਾਣਾ ਪੀਣਾ ਠੀਕ ਨਹੀਂ ਇਹ ਐਕਸਰਸਾਈਜ਼ ਨਹੀਂ ਹੁੰਦੀ ਚਾਹ ਉਹਦੇ ਫਿਰਦੇ ਨਹੀਂ ਹਗੇ ਬੰਦੇ ਬਸ ਸਾਰਾ ਦਿਨ ਬੈਠੇ ਹੁੰਦੇ ਨੇ ਹੂੰ ਉਹਦੇ ਨਾਲ ਸ਼ੂਗਰ ਖਰਾਬ ਹੁੰਦੀ ਹੈ ਉਹਦੇ ਨਾਲ ਸ਼ੂਗਰ ਦੀ ਦਿੱਕਤ ਦੂਜੀ ਗੱਲ ਹੈ ਕਿ ਆਪਣਾ ਪ੍ਰੋਸੈਸਡ ਫੂਡ ਜਿਹੜਾ ਵੀ ਸਮਾਨ ਤੁਸੀਂ ਕੁਝ ਖਾਂਦੇ ਹੋ ਜਾਂ ਰੈਸਟੋਰੈਂਟ ਖਾਂਦੇ ਹੋ ਜਿਹੜਾ ਵੀ ਪੈਕਡ ਫੂਡ ਆਉਂਦਾ ਹੈ ਉਹਦੇ ਵਿੱਚ ਕੈਮੀਕਲ ਪਏ ਹੁੰਦੇ ਨੇ ਉਹਦੀ ਲਾਈਫ ਲੌਂਗ ਕਰਨ ਲਈ ਹੂੰ ਜਾਂ ਬਿਸਕੁਟ ਖਾਓ ਚਿਪਸ ਖਾਓ ਉਹ ਤਾਂ ਹੀ ਤੁਸੀਂ ਮਹੀਨੇ ਬਾਅਦ ਖਾਂਦੇ ਹੋ ਪੈਕ ਹੋਣ ਤੋਂ ਬਾਅਦ ਕਿਉਂਕਿ ਉਹਦੇ ਵਿੱਚ ਪ੍ਰੀਜ਼ਰਵੇਟਿਵ ਪਏ ਨੇ ਜੀ ਉਹ ਪ੍ਰੀਜ਼ਰਵੇਟਿਵ ਸਾਰੀ ਬਾਡੀ ਨੂੰ ਹੋਰ ਖਰਾਬ ਕਰ ਦਿੰਦੇ ਨੇ ਉਹ ਹੋਰ ਜ਼ਿਆਦਾ ਖਰਾਬ ਤੇ ਐਸ ਫਾਰ ਐਸ ਪੋਸੀਬਲ ਆਪਣਾ ਹੋ ਕੇ ਤੁਸੀਂ ਜਿਹੜਾ ਫਰਸ਼ ਕਰੋ ਫਲ ਵੀ ਖਾਣਾ ਹੈ ਜਿਹੜਾ ਅੱਜ ਦੇ ਮੌਸਮ ਫਰੈਸ਼ ਮਿਲ ਰਹੇ ਉਹ ਲੈਣਾ ਆਪਾਂ ਉਹ ਗਰਮੀਆਂ ਚ ਆਪਾਂ ਐਪਲ ਨਹੀਂ ਖਾਣੇ ਹੂੰ ਕਈ ਲੋਕ ਕਹਿੰਦੇ ਐਪਲ ਖਾਣੇ ਪਰ ਉਹ ਉਹ ਆਏ ਕੋਲ ਸਟੋਰੇਜ ਤੋਂ ਆਏ ਨੇ ਉਹਨਾਂ ਵਿੱਚ ਕੈਮੀਕਲ ਪਾਏ ਨੇ ਜਿਹੜਾ ਅੱਜ ਅੱਜ ਫਸਲ ਕੋ ਗਰਮੀਆਂ ਦਾ ਮੌਸਮ ਫਰੂਟ ਕਿਉਂ ਹੁੰਦੇ ਨੇ ਆਪਣੇ ਹੀ ਖਾਓ ਆਪਣੇ ਪਪਾਇਆ ਖਾਓ ਆਪਣਾ ਅੰਬ ਖਾਓ ਹੂੰ ਆਪਣੇ ਆਪਣੇ ਖਰਬੂਜਾ ਖਾਓ ਖਰਬੂਜਾ ਬਹੁਤ ਤਰਬੂਜ ਖਾਓ ਜਿਹੜੇ ਮੌਸਮ ਦੇ ਹਿਸਾਬ ਦੇ ਨਾਲ ਹੀ ਖਾਣਾ ਹੈ ਸੀਜ਼ਨਲ ਫਰੂਟ ਖਾਣਾ ਹੈ ਤੇ ਜਿੰਨਾ ਹੋ ਸਕੇ ਜ ਆਪਣੇ ਤੁਹਾਡੇ ਕੋਲ ਆਪਣੇ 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 ਬਾਗ ਨੇ ਉੱਥੇ ਆਪਣਾ ਖਾਣਾ ਪ੍ਰੋਪਰ ਗਾਓ ਆਰਗੇਨਿਕ ਖਾਣਾ ਖਾਓ ਆਰਗੇਨਿਕ ਖਾਣਾ ਬਿਲਕੁਲ ਸਰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਝ ਦਿੱਤਾ ਬਹੁਤ ਵਧੀਆ ਲੱਗਿਆ ਤੁਹਾਨੂੰ ਨਾਲ ਗੱਲਾਂ ਬਾਤਾਂ ਕਰਕੇ ਥੈਂਕ ਯੂ ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ ਆਉਣਾ ਸਵਾਲਾਂ ਦੇ ਤੁਸੀਂ ਜਵਾਬ ਲੈਣਾ ਚਾਹਦੇ ਹੋ ਤਾਂ ਦਿੱਤੇਗੇ ਮੋਬਾਈਲ ਨੰਬਰ ਦਿੱਤੇ ਬੇਚੀ ਜੀ ਤੁਸੀਂ ਕਾਲ ਕਰ ਸਕਦੇ ਹੋ ਇਸ ਵਕਤ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਬੈਠਾ ਆ ਤੇ ਤੁਹਾਡੇ ਜਿੰਨੇ ਵੀ ਸਵਾਲ ਹੋਣਗੇ ਸਾਡੀ ਅਗਲੀ ਵੀਡੀਓ ਉਹਨਾਂ ਜਵਾਬਾਂ ਦੇ ਉੱਤੇ ਹੀ ਹੋਊਗੀ ਜੇ ਤੁਸੀਂ ਸਹੀ ਭਾਸ਼ਾ ਦਾ ਪ੍ਰਯੋਗ ਕਰਕੇ ਸਹੀ ਸ਼ਬਦਾਂ ਦਾ ਚੈਨ ਕਰਕੇ ਸਵਾਲ ਪੁੱਛਦੇ ਹੋ ਤਾਂ ਡੈਫੀਨਿਟਲੀ ਅਸੀਂ ਉਹਨਾਂ ਦਾ ਜਵਾਬ ਦਵਾਂਗੇ ਵਿਦ ਨੇਮ ਕਿ ਇਸ ਜਿਵੇਂ ਮਨਿੰਦਰ ਸਿੰਘ ਜੀ ਨੇ ਕੋਈ ਸਵਾਲ ਪੁੱਛਿਆ ਤਾਂ ਉਹਨਾਂ ਦੇ ਸਵਾਲ ਦਾ ਜਵਾਬ ਵੀ ਦਿੱਤਾ ਜਾਊਗਾ ਜੇ ਤੁਸੀਂ ਖੁਦ ਪੁੱਛਣਾ ਚਾਹੁੰਦੇ ਹੋ ਕੋਈ ਸਵਾਲ ਜਵਾਬ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਕਾਲਸ ਕਰ ਸਕਦੇ ਹੋ ਐਡਰੈਸ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ ਤੁਸੀਂ ਖੁਦ ਉਰੇ ਪਹੁੰਚ ਵੀ ਜਿਹੜੀ ਆ ਉਹ ਕਰ ਸਕਦੇ ਹੋ ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਆ ਸਰ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਤੇ ਬਹੁਤ ਚੰਗਾ ਲੱਗਿਆ ਤੁਹਾਨੂੰ ਜਿਹੜੀਆਂ ਨਾਲ ਗੱਲਾਂ ਬਾਤਾਂ ਕਰਕੇ ਤੇ ਅ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ ਸ਼ੇਅਰ ਇਸ ਕਰਕੇ ਕਿ ਕੀ ਪਤਾ ਯਾ ਤੁਹਾਡੀ ਇੱਕ ਸ਼ੇਅਰ ਨਾਲ ਆਪਾਂ ਬਹੁਤ ਐਸੀਆਂ ਵੀਡੀਓ ਸ਼ੇਅਰ ਕਰਦੇ ਆਂ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਚੰਗੀ ਜਾਣਕਾਰੀ ਜਿਹੜੀ ਲੋਕਾਂ ਦੇ ਸਿਹਤ ਨੂੰ ਜਾਗਰਿਤ ਕਰੇ ਉਹ ਜਾਣਕਾਰੀ ਜ਼ਰੂਰ ਜਿਹੜੀ ਹੈ ਸ਼ੇਅਰ ਕਰਿਆ ਕਰੋ ਤਦ ਤੱਕ ਲਈ ਮੈਨੂੰ ਜਿਹੜੀ ਹਰਮਿੰਦਰ ਖੰਨ ਨੂੰ ਦੋ ਜਾਦਾ ਦੇ ਦੇ ਰਿਹਾ ਮੈਂ ਟੀਮ ਧੰਨਵਾਦ